ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜੇਕਰ ਤੁਹਾਨੂੰ ਇਹ ਦਰਖਤ ਕਿਤੇ ਮਿਲ ਜੇ, ਖਾਸ ਕਰਕੇ ਇਹਦੇ ਫਲ ਲੱਗੇ ਹੋਏ ਹੋਣ, ਪੱਤੇ ਹੋਣ, ਟਾਹਣੀਆਂ ਹੋਣ, ਤਾਂ ਫਟਾਫਟ ਤੋੜ ਲਿਓ। ਉਹਦਾ ਕੀ ਕਾਰਨ ਹੈ?
ਇਹਦੇ ਇੰਨੇ ਕੁ ਫਾਇਦੇ ਨੇ ਜਿੰਨੇ ਵੀ ਆਪਾਂ ਗਿਣਾ ਦਈਏ ਥੋੜ੍ਹੇ ਨੇ। ਇਹਨੂੰ ਜੇ ਅਸੀਂ ਰੈਗੂਲਰ ਯੂਜ਼ ਕਰਦੇ ਹਾਂ, ਇਹਨੂੰ ਇਸਤੇਮਾਲ ਕਰਦੇ ਹਾਂ, ਸਾਡੀਆਂ ਕਈ ਅਨੇਕਾਂ ਬਿਮਾਰੀਆਂ ਨੂੰ ਖਤਮ ਕਰ ਦਿੰਦਾ ਇਹ।
ਹਰ ਦੂਜੇ ਚੌਥੇ ਬੰਦੇ ਨੂੰ ਇਹ ਪ੍ਰੋਬਲਮ ਹੈਗੀ ਹੈ, ਸਾਰਾ ਦਿਨ ਇਸ ਤਰ੍ਹਾਂ ਕਰੀ ਜਾਣਾ ਔਰ ਜਦੋਂ ਉਹਨਾਂ ਦੇ ਰੇਸ਼ਾ ਗਲ 'ਚ ਆ ਜਾਣਾ ਤੇ ਫਿਰ ਉਹ ਥੁੱਕਦੇ ਜਾਣਾ, ਉਹਨਾਂ ਤੇ ਕੰਮ ਕਰੇਗਾ ਜੀ ਇਹ।
ਗਲਾ ਇੱਦਾਂ ਕਰਦੇ ਰਹਿੰਦੇ ਨੇ, ਖੰਘਾਲ ਜਿਹਾ ਲੈਂਦੇ ਰਹਿੰਦੇ ਨੇ, ਜਾਂ ਫਿਰ ਰੇਸ਼ਾ ਜ਼ਿਆਦਾ ਬਣਦਾ, ਸਾਈਨਸ ਦੀ ਪ੍ਰੋਬਲਮ ਹੋ ਜਾਂਦੀ, ਜ਼ੁਕਾਮ ਵਾਰ-ਵਾਰ ਹੁੰਦਾ, ਜਿਨ੍ਹਾਂ ਦੇ ਗਲੇ ਦੇ ਵਿੱਚ ਖਾਰਸ਼ ਹੁੰਦੀ ਆ, ਉਹਨਾਂ ਲਈ ਤਾਂ ਮੈਂ ਕਹਿੰਦਾ ਲਾਜਵਾਬ ਇਹਦੇ ਰਿਜ਼ਲਟ ਨੇ।
ਸਾਰਾ ਦਿਨ ਹੀ ਚੱਲਦਾ ਜੀ।
ਪਹਿਲੇ ਦਿਨ ਤੋਂ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ।
ਡਾਕਟਰ ਸਾਹਿਬਾ ਇੱਕ ਨਵਾਂ ਨੁਸਖਾ ਫਾਰਮੂਲਾ ਤੁਹਾਨੂੰ ਦੇਣ ਵਾਲੇ ਨੇ ਜਿਨ੍ਹਾਂ ਨੇ ਚਿਹਰੇ ਚਮਕਾਉਣੇ ਨੇ। ਇਹ ਮੈਲ ਖਿੱਚ ਲਿਆਊ, ਅੰਦਰ ਕਾਲਾਪਣ ਖਿੱਚ ਲਿਆਊਗਾ ਜੀ। ਜੇ ਤੁਸੀਂ ਕਹਿ ਰਹੇ ਸੀ ਵੀ ਇਹਦਾ ਤੁਹਾਨੂੰ ਢੰਗ ਦੱਸਾਂਗੇ, ਕਿਹੜਾ ਢੰਗ ਹੈ ਜੀ?
ਇਹ ਤੁਸੀਂ ਇਹਦੇ ਚੋਂ ਆਹ ਕੱਢ ਲੈਣਾ ਜਿਹੜਾ ਲਿਕੁਇਡ ਜਿਹਾ, ਉਹਨੂੰ ਇੱਦਾਂ ਫੇਸ 'ਤੇ ਲਗਾ ਲੈਣਾ, ਥੋੜ੍ਹੀ ਦੇਰ ਬਾਅਦ ਲਗਾ ਕੇ ਰੱਖਣਾ ਇੱਦਾਂ।
ਠੀਕ ਹੈ, ਠੀਕ ਹੈ
ਦੇਖੋ ਹੁਣ ਇਹ ਬਿਲਕੁਲ ਸਾਫ਼ ਹੋ ਗਿਆ, ਦੇਖੋ ਉੱਤੋਂ ਲਹਿ ਗਿਆ ਨਾ ਸਾਰਾ।
ਜੀ, ਜੀ ਜੀ। ਇਹ ਕਾਲਾਪਣ ਵੀ ਚੱਕਦਾ ਜੀ ਥੋੜਾ ਥੋੜਾ ਨਾਲ ਹੀ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਹੋ ਗਿਆ।
ਕਿਆ ਬਾਤ ਹੈ, ਕਿਆ ਬਾਤ। ਕਿੰਨੇ ਦਿਨ ਲਗਾਤਾਰ ਯੂਜ਼ ਕਰ ਸਕਦੇ ਹਾਂ ਜੀ?
ਇਹ ਹਫ਼ਤੇ 'ਚ ਦੋ ਵਾਰੀ ਕਰ ਲਓ।
ਰੀਹ ਦਾ ਦਰਦ, ਜਿਹੜਾ ਲੱਤ ਦੇ ਵਿੱਚ ਦਰਦ ਆਉਂਦਾ, ਉੱਪਰੋਂ ਕਮਰ ਤੋਂ ਸਟਾਰਟ ਹੋ ਕੇ ਅੱਡੀ ਤੱਕ ਦਰਦ ਜਾਂਦਾ, ਉਹਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦਾ।
ਜੀ।
ਨਸ਼ਾ ਖੋਲ੍ਹਣ ਨੂੰ ਤਾਂ ਮੈਂ ਕਹਿੰਦਾ ਜੀ ਇੰਨਾ ਵਧੀਆ ਰਿਜ਼ਲਟ ਆਇਆ ਇਹਦਾ, ਨਸ਼ਾ ਤਾਂ ਬਹੁਤ ਛੇਤੀ ਖੋਲ੍ਹਦਾ ਜੀ ਇਹ।
ਗਰਮੀ 'ਚ ਸਭ ਤੋਂ ਬੜੀ ਅਲਰਜੀ ਇਹ ਹੁੰਦੀ ਹੈ ਜੀ। ਆਹ ਦੇਖੋ, ਬੰਦਾ ਇਸ ਤਰੀਕੇ ਨਾਲ ਗਰਦਨ ਹੀ ਸਾਰਾ ਦਿਨ ਕਦੇ ਇੱਧਰ, ਕਦੇ ਇੱਧਰ, ਕਦੇ ਇੱਥੇ, ਕਦੇ ਇੱਥੇ, ਇਹ ਸਾਰਾ ਦਿਨ ਜਿਹੜੀ ਖਾਜ ਖੁਜਲੀ ਫਿਰ ਇਹ ਵੱਧ ਜਾਂਦੀ ਹੈ ਦਾਦ।
ਆਹ ਪੱਤਾ ਲੈ ਲਓ, ਪੱਤੇ ਨੂੰ ਮਸਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ, ਜੇ ਨਹੀਂ ਵੀ ਪਾਣੀ ਪਾਉਣਾ ਇੱਦਾਂ ਹੀ ਇਹਨਾਂ ਨੂੰ ਕੁੱਟ ਲਓ ਚੰਗੀ ਤਰ੍ਹਾਂ।
ਠੀਕ ਹੈ।
ਕੁੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜਿੱਥੇ ਦਰਦ ਆ ਉਹਨੂੰ ਐਂ ਕਰਕੇ ਨਾ ਇਹਦਾ ਘਸਾ ਲਓ, ਉਹ ਤੁਹਾਡੀ ਬਿਲਕੁਲ ਸਕਿਨ ਜਿੱਦਾਂ ਪਹਿਲਾਂ ਸੀ ਉੱਦਾਂ ਹੋ ਜਾਊਗੀ।
ਜਿਨ੍ਹਾਂ ਕੋਲੇ ਟਾਈਮ ਨਹੀਂ ਹੈਗਾ ਜਾਂ ਜਿਨ੍ਹਾਂ ਕੋਲੇ ਬੂਟਾ ਜਾਂ ਦਰਖਤ ਅਵੇਲੇਬਲ ਨਹੀਂ ਹੈ, ਲਸੂੜਾ ਅਵੇਲੇਬਲ ਨਹੀਂ ਹੈ, ਫਿਰ ਉਹਨਾਂ ਦਾ ਟ੍ਰੀਟਮੈਂਟ ਦਾ ਕੀ ਢੰਗ ਹੋ ਸਕਦਾ ਜੀ?
ਇਹ ਅਸੀਂ ਉਹ ਮੈਡੀਸਨ ਦਿੰਦੇ ਹਾਂ ਇਲੈਕਟ੍ਰੋਪੈਥੀ, ਇਹ ਬੂੰਦਾਂ ਹੁੰਦੀਆਂ ਨੇ, ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਹੁੰਦੀਆਂ ਨੇ।
ਠੀਕ ਹੈ। ਇਹ ਜਿਹੜਾ ਦਰਖਤ ਨੇ ਕੰਮ ਕਰਨਾ, ਬੂੰਦਾ ਕਰ ਦੇਣਗੇ ਜੀ?
ਹਾਂਜੀ ਹਾਂਜੀ, ਇਹ ਅਰਕ ਕੱਢੇ ਹੁੰਦੇ ਨੇ।
ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਨਾਂ ਦਾ?
ਨਹੀਂ ਜੀ ਨਹੀਂ, ਪਿਓਰ ਨੈਚੁਰਲ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਮੈਂ ਤੋੜ ਕੇ ਦਿਖਾਉਣਾ ਤੁਹਾਨੂੰ, ਇਹ 'ਚ ਆਹ ਦੇਖੋ, ਆਹ ਦੇਖੋ, ਆਹ ਮੇਰੇ ਹੱਥ 'ਤੇ ਦੇਖੋ, ਬਹੁਤ ਇਹਦੇ 'ਚ ਇੱਦਾਂ ਲੇਸਪਨ ਹੁੰਦਾ, ਇਹਦੇ 'ਚ ਲੇਸ ਜਿਹਾ ਹੁੰਦਾ, ਬਹੁਤ ਲੇਸਦਾਰ ਹੁੰਦਾ ਇਹ।
ਹੂੰ ਜੀ ਜੀ। ਲੇਸਦਾਰ ਹੈ ਜੀ ਥੋੜ੍ਹੀ।
ਇਹਦੇ ਨੂੰ ਜਦੋਂ ਆਪਾਂ ਖਾਂਦੇ ਹਾਂ ਨਾ, ਇਹ ਜਿਹੜੀ ਆਪਣੀ ਧਾਤ ਸੁਪਨ ਦੋਸ਼ ਦੀ ਜਾਂ ਅੰਦਰ ਆਂਤੜੀਆਂ ਦੇ ਵਿੱਚ ਮਲ ਜੰਮਿਆ ਹੋਇਆ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਜਾਂ ਗੈਸ ਬਣਦੀ ਆ, ਜਾਣੀ ਜਲਣ ਹੁੰਦੀ ਆ ਮਿਹਦੇ ਦੇ ਵਿੱਚ, ਉਹ ਸਾਰੀਆਂ ਨੂੰ ਠੀਕ ਕਰ ਦਿੰਦਾ ਇਹ।
ਹਾਂਜੀ, ਬਲੌਕਿੰਗ ਵਾਲੇ।
ਫਰੂਕੀ ਸਾਹਿਬ, ਇੱਕ ਮੈਂ ਲੀਵਰ 'ਤੇ ਦੱਸੂਗਾ, ਇਹਦਾ ਇੰਨਾ ਜ਼ਬਰਦਸਤ ਰਿਜ਼ਲਟ ਆ ਨਾ ਲੀਵਰ 'ਤੇ, ਇੰਨਾ ਜ਼ਬਰਦਸਤ ਰਿਜ਼ਲਟ ਆ ਜਿੰਨਾ ਕਹਿ ਦੋ। ਪੰਦਰਾਂ ਦਿਨ ਇਸਤੇਮਾਲ ਕਰਕੇ ਦੇ ਲਿਓ, ਰਿਪੋਰਟ ਕਰਾ ਲਿਓ, ਫਿਰ ਡਾਕਟਰ ਅਮਨਪ੍ਰੀਤ ਨੂੰ ਫੋਨ ਕਰਕੇ ਦੱਸਿਓ ਜਿਹੜਾ ਨੁਸਖਾ ਦੱਸਿਆ ਕੀ ਉਹਨੇ ਕਮਾਲ ਕੀਤੀ ਆ।
ਮੇਰੇ ਹੱਥ ਦੇ ਵਿੱਚ ਜੋ ਪੱਤੇ ਤੇ ਟਾਹਣੀਆਂ ਤੇ ਜੋ ਇਸ ਦੇ ਫਲ ਤੁਹਾਨੂੰ ਨਜ਼ਰ ਆ ਰਹੇ ਨੇ, ਜੇਕਰ ਇਹ ਦਰਖਤ ਤੁਹਾਨੂੰ ਕਿਤੇ ਵੀ ਮਿਲ ਜੇ ਤਾਂ ਫਟਾਫਟ ਇਹ ਤਿੰਨ ਚਾਰ ਚੀਜ਼ਾਂ ਉਹਦੀਆਂ ਨਾਲ ਦੀ ਨਾਲ ਤੁਸੀਂ ਅਸੀਂ ਕਹਿ ਲਈਏ ਕਿ ਉਸ ਦਰਖਤ ਤੋਂ ਉਤਾਰ ਲੈਣੀਆਂ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਫਾਇਦਾ ਇਸ ਦਰਖਤ ਦੇ ਪੱਤਿਆਂ ਨੇ, ਇਹਦੀਆਂ ਟਾਹਣੀਆਂ ਨੇ, ਇਹਦੀਆਂ ਕਰੁੰਬਲਾਂ ਨਵੇਂ ਪੱਤਿਆਂ ਨੇ ਜਾਂ ਇਹਦੇ ਫਲਾਂ ਨੇ ਦੇਣਾ ਹੈ, ਸ਼ਾਇਦ ਤੁਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ, ਕਿਉਂਕਿ ਇਹ ਦਰਖਤ ਹੈ ਇਸ ਵੇਲੇ punjab ਦੇ ਵਿੱਚ ਬਹੁਤ ਜ਼ਿਆਦਾ ਘਟ ਗਿਆ। ਜਦੋਂ ਤੱਕ ਇਹ ਦਰਖਤ ਸਾਡੇ ਘਰਾਂ ਦੇ ਵਿੱਚ ਸਾਡੇ ਆਲੇ ਦੁਆਲੇ ਦਾ ਸ਼ਿੰਗਾਰ ਰਿਹਾ ਤਾਂ ਉਸ ਵੇਲੇ ਤੱਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਸਾਡੇ ਸਮਾਜ ਨੂੰ ਕਦੇ ਲੱਗੀ ਨਹੀਂ। ਇਸ ਬਾਬਤ ਅੱਜ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਜੀ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜੇਕਰ ਤੁਹਾਨੂੰ ਇਹ ਦਰਖਤ ਕਿਤੇ ਮਿਲ ਜੇ, ਖਾਸ ਕਰਕੇ ਇਹਦੇ ਫਲ ਲੱਗੇ ਹੋਏ ਹੋਣ, ਪੱਤੇ ਹੋਣ, ਟਾਹਣੀਆਂ ਹੋਣ, ਤਾਂ ਫਟਾਫਟ ਤੋੜ ਲਿਓ। ਉਹਦਾ ਕੀ ਕਾਰਨ ਹੈ? ਤੁਸੀਂ ਕਿਉਂ ਮੈਨੂੰ ਇਸ ਗੱਲ ਕਹੀ ਸੀ ਵੀ ਫਰੂਕੀ ਸਾਹਿਬ ਅਗਰ ਕਦੇ ਮਿਲੇ ਤੇ ਇਹਨੂੰ ਤੋੜ ਜ਼ਰੂਰ ਲਿਓ?
ਫਰੂਕੀ ਸਾਹਿਬ, ਜਿਹੜਾ ਇਹ ਦਰਖਤ ਆ, ਇਹ ਸਾਡੇ punjab 'ਚ ਨਹੀਂ, ਪੂਰੇ ਇੰਡੀਆ 'ਚ ਅਲੋਪ ਹੋਣਾ ਸ਼ੁਰੂ ਹੋ ਗਿਆ, ਖਤਮ ਹੋਣਾ ਸ਼ੁਰੂ ਹੋ ਗਿਆ।
ਹੂੰ ਠੀਕ
ਇਹਦੇ ਇੰਨੇ ਕੁ ਫਾਇਦੇ ਨੇ ਜਿੰਨੇ ਵੀ ਆਪਾਂ ਗਿਣਾ ਦਈਏ ਥੋੜ੍ਹੇ ਨੇ।
ਠੀਕ ਹੈ।
ਇਹਨੂੰ ਜੇ ਅਸੀਂ ਰੈਗੂਲਰ ਯੂਜ਼ ਕਰਦੇ ਹਾਂ, ਇਹਨੂੰ ਇਸਤੇਮਾਲ ਕਰਦੇ ਹਾਂ, ਸਾਡੀਆਂ ਕਈ ਅਨੇਕਾਂ ਬਿਮਾਰੀਆਂ ਨੂੰ ਖਤਮ ਕਰ ਦਿੰਦਾ ਇਹ। ਇਹਦੇ ਵਿੱਚ ਫਰੂਕੀ ਸਾਹਿਬ ਮੈਂ ਤੁਹਾਨੂੰ ਦੱਸਾਂ, ਜੇ ਸਾਡੇ ਗਲੇ ਨੂੰ ਲੈ ਕੇ ਮੈਂ ਪਹਿਲਾਂ ਦੱਸਦਾ, ਅੱਜ ਕੱਲ੍ਹ ਗਲੇ ਦੀ ਸਮੱਸਿਆ ਬਹੁਤ ਜ਼ਿਆਦਾ, ਜਿਨ੍ਹਾਂ ਦਾ ਗਲਾ ਥੋੜ੍ਹਾ ਜਿਹਾ ਪਾਣੀ ਗਰਮ ਜਾਂ ਠੰਡਾ ਪਾਣੀ ਪੀਣ ਨਾਲ ਗਲਾ ਖਰਾਬ ਹੋ ਜਾਂਦਾ, ਗਲਾ ਇੱਦਾਂ ਕਰਦੇ ਰਹਿੰਦੇ ਨੇ, ਖੰਘਾਲ ਜਿਹਾ ਲੈਂਦੇ ਰਹਿੰਦੇ ਨੇ, ਜਾਂ ਫਿਰ ਰੇਸ਼ਾ ਜ਼ਿਆਦਾ ਬਣਦਾ, ਸਾਈਨਸ ਦੀ ਪ੍ਰੋਬਲਮ ਹੋ ਜਾਂਦੀ, ਜ਼ੁਕਾਮ ਵਾਰ-ਵਾਰ ਹੁੰਦਾ, ਜਿਨ੍ਹਾਂ ਦੇ ਗਲੇ ਦੇ ਵਿੱਚ ਖਾਰਸ਼ ਹੁੰਦੀ ਆ, ਉਹਨਾਂ ਲਈ ਤਾਂ ਮੈਂ ਕਹਿੰਦਾ ਲਾਜਵਾਬ ਇਹਦੇ ਰਿਜ਼ਲਟ ਨੇ, ਬਹੁਤ ਵਧੀਆ ਰਿਜ਼ਲਟ ਨੇ, ਜਿੰਨੇ ਕਹਿ ਦੋ ਉਨੇ ਵਧੀਆ ਰਿਜ਼ਲਟ ਨੇ।
ਤਾਂ ਸਾਰਾ ਦਿਨ ਹੀ ਚੱਲਦਾ ਜੀ।
ਜੇ ਇਹਨੂੰ ਤੁਸੀਂ ਵਧੀਆ ਤਰੀਕੇ ਨਾਲ ਦੱਸੇ ਅਨੁਸਾਰ ਇਸਤੇਮਾਲ ਕਰਦੇ ਹੋ ਤਾਂ ਮੈਂ ਕਹਿੰਦਾ ਜੀ ਬਹੁਤ ਵਧੀਆ ਨੇ, ਪਹਿਲੇ ਦਿਨ ਤੋਂ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਇਹ ਚੀਜ਼ਾਂ ਨਾਲ। ਦੇਖੋ, ਕੁਦਰਤ ਨੇ ਸਾਨੂੰ ਪੇੜ ਪੌਦੇ ਦਿੱਤੇ ਆ ਫਰੂਕੀ ਸਾਹਿਬ, ਸਾਨੂੰ ਨੈਚੁਰੋਪੈਥੀ ਦਿੱਤੀ ਆ, ਬਹੁਤ ਸੋਚ ਸਮਝ ਕੇ।
ਠੀਕ ਹੈ।
ਜਿਹੜੇ ਸਾਡੇ ਪਹਿਲਾਂ ਬਜ਼ੁਰਗ ਸੀ, ਦੇਖੋ ਹੁਣ ਜੰਗਲਾਂ 'ਚ ਚਲੇ ਜਾਓ, ਜੰਗਲਾਂ ਦੇ ਵਿੱਚ ਆਦਿਵਾਸੀ ਵਗੈਰਾ ਰਹਿੰਦੇ ਨੇ ਜਿਹੜੇ ਨੇ, ਉਹਨਾਂ ਕੋਲੇ ਕੋਈ ਮੈਡੀਸਨ ਵਗੈਰਾ ਨਹੀਂ ਹੁੰਦੀ, ਉਹ ਇਹਨਾਂ ਦਾ ਪ੍ਰਯੋਗ ਕਰਕੇ ਆਪਣੇ ਆ ਬਿਮਾਰੀਆਂ ਦਾ ਇਲਾਜ ਕਰਦੇ ਨੇ ਅਤੇ ਅੱਜ ਵਧੀਆ ਜੀਵਨ ਜੀ ਰਹੇ ਨੇ। ਉਹਨਾਂ ਨੂੰ ਜਾ ਕੇ ਮਿਲ ਲਓ ਅਤੇ ਸਾਨੂੰ ਮਿਲ ਲਓ, ਉਹਨਾਂ ਨੂੰ ਬਿਮਾਰੀਆਂ ਨਹੀਂ ਮਿਲਣੀਆਂ, ਤੁਹਾਨੂੰ ਕੋਈ ਇੱਦਾਂ ਦੀ ਬਿਮਾਰੀ ਹੋਣੀ ਨਹੀਂ ਜਿਹੜੀ ਤੁਹਾਨੂੰ ਨਹੀਂ ਲੱਗੀ ਹੋਈ। ਫਰੂਕੀ ਸਾਹਿਬ, ਇੱਕ ਬਿਮਾਰੀ ਹਟਦੀ ਨਹੀਂ, ਚਾਰ ਨਾਲ ਲੱਗ ਜਾਂਦੀਆਂ ਨੇ।
ਲੱਗ ਜਾਂਦੀ, ਲੱਗ ਜਾਂਦੀ।
ਕੀ ਕਾਰਨ ਹੈ? ਕੈਮੀਕਲ ਕੈਮੀਕਲ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਗਿਆ। ਜਦੋਂ ਇਹ ਚੀਜ਼ਾਂ ਜ਼ਿਆਦਾ ਹੋ ਜਾਂਦੀਆਂ, ਸਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ। ਇਹਨੂੰ ਸਾਰੀਆਂ ਚੀਜ਼ਾਂ ਨੂੰ ਜੇ ਅਸੀਂ ਖਤਮ ਕਰਨਾ ਤਾਂ ਇੱਕ ਆਹ ਜਿਹੜਾ ਮੇਰੇ ਹੱਥ ਦੇ ਵਿੱਚ ਇੱਕ ਟਾਹਣੀ ਫੜੀ ਹੋਈ ਹੈ, ਜੇ ਤੁਸੀਂ ਇੰਨੀ ਦਾ ਇਸਤੇਮਾਲ ਕਰ ਲਓ ਤਾਂ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਜਿਹੜੇ ਲੋਕ ਕਹਿੰਦੇ ਨੇ ਤੁਰਨ ਨੂੰ ਜੀਅ ਨਹੀਂ ਕਰਦਾ, ਥੱਕਿਆ ਥੱਕਿਆ ਸਰੀਰ ਰਹਿੰਦਾ, ਕਹਿੰਦੇ ਨੇ ਮੈਂ ਤਾਂ ਸਵੇਰੇ ਮੰਜੇ ਤੋਂ ਉੱਠਣ ਨੂੰ ਨਹੀਂ ਜੀਅ ਕਰਦਾ, ਘਰ ਦੇ ਕੱਢੀ ਜਾਂਦੇ ਨੇ ਗਾਲਾਂ, ਬੱਚਾ ਤਾਂ ਵਿਚਾਰਾ ਵੈਸੇ ਹੀ ਜਾਨ ਨਹੀਂ ਹੈਗੀ, ਵਿਟਾਮਿਨ ਉਹਨੂੰ ਮਿਲਦੇ ਨਹੀਂ, ਖਾ ਖਾ ਬਰਗਰ, ਖਾ ਖਾ ਮਨਚੂਰੀਅਨ, ਖਾ ਖਾ ਕੇ ਪੀਜ਼ੇ, ਜਾਨ ਤਾਂ ਉਹਨਾਂ ਦੇ ਵਿੱਚ ਹੈ ਨਹੀਂ, ਵਿਟਾਮਿਨ ਉਹਨਾਂ ਨੂੰ ਕਿੱਥੋਂ ਮਿਲਣੇ ਨੇ ਮੈਦਾ ਖਾ ਖਾ ਕੇ।
ਠੀਕ ਹੈ
ਉਹ ਜਦੋਂ ਸਵੇਰੇ ਫਿਰ ਆਵਾਜ਼ ਮਾਰਦਾ ਬਾਪੂ, ਉਹ ਕਹਿੰਦਾ ਪੁੱਤ ਉੱਠ ਕੰਮ ਕਰ ਲੈ ਜਾਂ ਸਕੂਲ ਚਲ ਜਾ, ਉਹ ਕਹਿੰਦਾ ਜੀ ਮੈਨੂੰ ਨਾ ਜੇ ਉਠਾਓ, ਮੇਰੇ ਤੋਂ ਤਾਂ ਉੱਠਣ ਦੀ ਮੇਰੇ ਤਾਂ ਜਾਨ ਹੀ ਹੈ ਨਹੀਂ ਮੇਰੇ 'ਚ ਤਾਂ।
ਜੀ, ਜੀ ਜੀ।
ਫਿਰ ਪਤਾ ਕੀ ਕਹਿੰਦੇ ਨੇ ਮਾਂ ਪਿਓ, ਕਹਿੰਦੇ ਯਾਰ ਪਤਾ ਨਹੀਂ ਫਲਾਣੇ ਡਾਕਟਰ ਨੂੰ ਦਿਖਾ ਦਈਏ, ਢਮਕਾਣੇ ਨੂੰ ਦਿਖਾ ਦਈਏ, ਬੱਚਾ ਸਾਡਾ ਬਿਮਾਰ ਹੋ ਗਿਆ, ਪਤਾ ਨਹੀਂ ਕਿਹੜੀ ਬਿਮਾਰੀ ਲੱਗ ਗਈ ਜਿਹੜਾ ਬੱਚਾ ਸਾਡਾ ਮੰਜੇ ਤੋਂ ਹਿਲਦਾ ਹੀ ਨਹੀਂ। ਫਰੂਕੀ ਸਾਹਿਬ, ਇਹ ਜਿਹੜੇ ਫਲ ਨੇ, ਇਹ ਜਿਹੜੇ ਸਾਡੀ ਉਮਰ ਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਹੋਣਾ, ਸਮਝ ਵੀ ਗਏ ਹੋਣੇ ਨੇ ਕਾਹਦਾ ਪੌਦਾ ਕਾਹਦਾ ਬੂਟਾ ਇਹ।
ਕਾਹਦਾ ਜੀ?
ਇਹ ਲਸੂੜੇ ਦਾ ਫਰੂਕੀ ਸਾਹਿਬ, ਲਸੂੜੇ ਨੇ, ਲਸੂੜੇ ਦੇ ਫਲ ਨੇ ਇਹ। ਜਿਹੜੇ ਸਾਡੀ ਉਮਰ ਵਾਲੇ ਉਹਨਾਂ ਨੂੰ ਪਤਾ ਹੋਣਾ, ਜਦੋਂ ਸਾਡੀਆਂ ਕਾਪੀਆਂ ਪਾੜ ਜਾਂਦੀਆਂ, ਸਕੂਲੇ ਜਾਂਦੇ ਸੀ ਕਈ ਵਾਰ ਨਾ ਕਾਪੀ ਦਾ ਪੇਜ ਪਾੜ ਗਿਆ, ਅਸੀਂ ਕਹਿੰਦੇ ਲਸੂੜਾ ਰਾਹ 'ਚ ਕਾਫੀ ਹੁੰਦੇ ਸੀ ਉਸ ਟਾਈਮ, ਤੋੜਨਾ ਇਹਦੀ ਗੂੰਦ ਨਾਲ ਅਸੀਂ ਉਹ ਪੇਜ ਜੋੜ ਲੈਣਾ, ਤੇ ਸਾਡੇ ਸਮੇਂ ਦੇ ਵਿੱਚ ਅਸੀਂ ਇਹਨੂੰ ਖਾ ਵੀ ਲੈਂਦੇ ਸੀਗੇ। ਹੁਣ ਇਹ ਕੱਚੇ ਫਲ ਨੇ, ਇਹ ਪੱਕ ਜਾਂਦੇ ਨੇ, ਪੀਲੇ ਜਿਹੇ ਕਲਰ ਦੇ ਫਲ ਹੋ ਜਾਂਦੇ ਨੇ, ਤੇ ਇਹਨਾਂ ਨੂੰ ਫਿਰ ਮਿੱਠੇ ਹੋ ਜਾਂਦੇ ਨੇ। ਇਹਦੇ ਵਿੱਚ ਇੱਕ ਗੂੰਦ ਟਾਈਪ ਹੁੰਦਾ, ਲੇਸ ਜਿਹੀ ਟਾਈਪ ਹੁੰਦਾ, ਅਸੀਂ ਇਹਨੂੰ ਬਹੁਤ ਖਾਂਦੇ ਰਹੇ ਹਾਂ, ਉਦੋਂ ਬਿਮਾਰੀਆਂ ਨਹੀਂ ਲੱਗਦੀਆਂ ਸੀ।
ਠੀਕ ਹੈ,
ਫਰੂਕੀ ਸਾਹਿਬ, ਇੱਕ ਮੈਂ ਲੀਵਰ 'ਤੇ ਦੱਸੂਗਾ, ਇਹਦਾ ਇੰਨਾ ਜ਼ਬਰਦਸਤ ਰਿਜ਼ਲਟ ਆ ਨਾ ਲੀਵਰ 'ਤੇ, ਇੰਨਾ ਜ਼ਬਰਦਸਤ ਰਿਜ਼ਲਟ ਆ ਜਿੰਨਾ ਕਹਿ ਦੋ। ਇੱਕ ਤਾਂ ਹੁੰਦਾ ਲੀਵਰ ਫੈਟੀ ਹੋ ਗਿਆ, ਲੀਵਰ ਗ੍ਰੇਡ ਵਨ ਗ੍ਰੇਡ ਟੂ 'ਚ ਚਲੇ ਗਿਆ।
ਠੀਕ ਹੈ।
ਇੱਕ ਲੀਵਰ ਹੁੰਦਾ ਆਪਾਂ ਦਵਾਈਆਂ ਖਾ ਖਾ ਕੇ ਲੀਵਰ ਦੇ ਗ੍ਰੇਡ ਘਟਦੇ ਹੀ ਨਹੀਂ, ਫੈਟੀ ਲੀਵਰ ਠੀਕ ਹੀ ਨਹੀਂ ਹੁੰਦਾ। ਉਹਦੇ ਵਿੱਚ ਦੱਸੋ ਕਾਰਨ ਕੀ ਹੁੰਦਾ, ਕਿਉਂ ਨਹੀਂ ਠੀਕ ਹੁੰਦਾ? ਫਰੂਕੀ ਸਾਹਿਬ, ਜਿਹੜੇ ਲੀਵਰ ਦੀਆਂ ਅੰਦਰਲੇ ਪਾਸੇ ਨਸਾਂ ਹੁੰਦੀਆਂ ਨੇ, ਬਰੀਕ ਬਰੀਕ ਨਸਾਂ ਹੁੰਦੀਆਂ ਨੇ, ਪੰਜ ਸੌ ਤੀਹ ਤੋਂ ਵੱਧ ਫੰਕਸ਼ਨ ਹੁੰਦੇ ਨੇ ਲੀਵਰ ਦੇ। ਜਦੋਂ ਉਹਨਾਂ ਦੇ ਫੰਕਸ਼ਨ ਬੰਦ ਹੋ ਜਾਂਦੇ ਨੇ, ਉਹਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਚੱਲਣਾ ਬੰਦ ਹੋ ਜਾਂਦਾ ਤੇ ਉਹ ਜਿਹੜਾ ਲੀਵਰ ਆ ਸਾਡਾ ਕੰਮ ਕਰਨਾ ਬੰਦ ਕਰ ਦਿੰਦਾ, ਤਾਂ ਸਾਨੂੰ ਕਈ ਪ੍ਰਕਾਰ ਦੀਆਂ ਸਮੱਸਿਆ ਸ਼ੁਰੂ ਹੋ ਜਾਂਦੀਆਂ ਨੇ। ਇਹ ਜਿਹੜੀਆਂ ਉਹ ਨਸਾਂ ਡੈੱਡ ਹੋ ਗਈਆਂ, ਬਲੌਕ ਹੋ ਗਈਆਂ, ਉਹ ਨਸਾਂ ਨੂੰ ਖੋਲ੍ਹਣ ਦੇ ਵਿੱਚ ਬਹੁਤ ਹੀ ਕਾਰਗਰ ਨੁਸਖਾ ਇਹ, ਬਹੁਤ ਵਧੀਆ ਰਿਜ਼ਲਟ ਨੇ ਇਹਦੇ ਫਰੂਕੀ ਸਾਹਿਬ। ਡੈੱਡ ਹੋਈ ਹੋਈਆਂ ਨਸਾਂ ਨੂੰ ਇੰਨੀ ਛੇਤੀ ਖੋਲ੍ਹਦਾ, ਹੈਰਾਨ ਰਹਿ ਜਾਓਗੇ ਤੁਸੀਂ। ਪੰਦਰਾਂ ਦਿਨ ਇਸਤੇਮਾਲ ਕਰਕੇ ਦੇਖ ਲਿਓ, ਰਿਪੋਰਟ ਕਰਾ ਲਿਓ, ਫਿਰ ਡਾਕਟਰ ਅਮਨਪ੍ਰੀਤ ਨੂੰ ਫੋਨ ਕਰਕੇ ਦੱਸਿਓ ਜਿਹੜਾ ਨੁਸਖਾ ਦੱਸਿਆ ਕੀ ਉਹਨੇ ਕਮਾਲ ਕੀਤੀ ਆ।
ਜੀ ਜੀ।
ਜੀ
ਅੱਛਾ ਡਾਕਟਰ ਸਾਹਿਬ, ਤੁਸੀਂ ਗਲੇ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਅਸੀਂ ਗਲੇ ਦੀ ਗੱਲ ਕਰਦੇ ਹਾਂ। ਇਹ ਪਹਿਲਾਂ ਹੁੰਦਾ ਸੀ ਜੀ ਕੋਈ ਕੋਈ ਕਿਸੇ ਕਿਸੇ ਨੂੰ ਅਸੀਂ ਕਹਿੰਦੇ ਹੁੰਦੇ ਸੀ ਵੀ ਯਾਰ ਹੁਣ ਹਰ ਦੂਜੇ ਚੌਥੇ ਬੰਦੇ ਨੂੰ ਇਹ ਪ੍ਰੋਬਲਮ ਹੈਗੀ ਹੈ, ਸਾਰਾ ਦਿਨ ਇਸ ਤਰ੍ਹਾਂ ਕਰੀ ਜਾਣਾ ਔਰ ਜਦੋਂ ਉਹਨਾਂ ਦੇ ਰੇਸ਼ਾ ਗਲ 'ਚ ਆ ਜਾਣਾ ਤੇ ਫਿਰ ਉਹ ਥੁੱਕਦੇ ਜਾਣਾ। ਤੇ ਇਹ ਸਮੱਸਿਆ ਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
Immunity power Farooqui ਸਾਹਿਬ, ਇਮਿਊਨਿਟੀ ਪਾਵਰ ਬਿਲਕੁਲ ਘਟ ਚੁੱਕੀ ਆ।
ਓਕੇ,
ਜਿਹੜੀਆਂ ਚੀਜ਼ਾਂ ਸਾਨੂੰ ਕੈਮੀਕਲ ਪੋਲਿਊਸ਼ਨ ਕੇ ਲਾ ਲਓ, ਮਿੱਟੀ ਧੂੜ ਨਾਲ ਸਾਨੂੰ ਸਾਡਾ ਗਲਾ ਖਰਾਬ ਹੋ ਗਿਆ, ਸਾਨੂੰ ਕੋਈ ਅਸੀਂ ਬਾਹਰ ਗਏ, ਥੋੜ੍ਹੀ ਜਿਹੀ ਡਸਟ ਹੋਈ, ਉਹਦੇ ਨਾਲ ਸਾਡਾ ਗਲਾ, ਸਾਨੂੰ ਜ਼ੁਕਾਮ ਹੋਣਾ, ਛਿੱਕਾਂ ਆਉਣੀਆਂ, ਬਹੁਤ ਸਪੀਡ ਨਾਲ ਸਾਨੂੰ ਫੜ ਲੈਂਦਾ। ਕਿਉਂ ਫੜਦਾ? ਸਾਡੀ ਇਮਿਊਨਿਟੀ ਪਾਵਰ ਘੱਟ ਗਈ। ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ, ਆਇਰਨ ਭਰਪੂਰ ਮਾਤਰਾ 'ਚ ਹੁੰਦਾ, ਕੈਲਸ਼ੀਅਮ ਭਰਪੂਰ ਮਾਤਰਾ 'ਚ ਹੁੰਦਾ। ਜੇ ਤੁਸੀਂ ਇਹਦਾ ਸੇਵਨ ਕਰਦੇ ਹੋ, ਇਮਿਊਨਿਟੀ ਪਾਵਰ ਤੁਹਾਡੀ ਸਟਰੋਂਗ ਹੋ ਜਾਂਦੀ ਆ ਤੇ ਤੁਹਾਨੂੰ ਗਲੇ ਤੋਂ ਜਿਹੜਾ ਕਰਨ ਦੀ ਜਿਹੜੀ ਪ੍ਰੋਬਲਮ ਆ, ਜਿਹੜੇ ਖੰਘਾਰ ਲੈਣ ਦੀ ਪ੍ਰੋਬਲਮ ਆ, ਜਿਹੜੇ ਰੇਸ਼ੇ ਦੀ ਪ੍ਰੋਬਲਮ ਆ, ਜਿਹੜਾ ਵਾਰ-ਵਾਰ ਜ਼ੁਕਾਮ ਹੁੰਦਾ ਜਾਂ ਕੁਛ ਵੀ ਮਾੜੀ ਜਿਹੀ ਚੀਜ਼ ਨਾਲ, ਧੂੰਏ ਨਾਲ, ਧੂੜ ਮਿੱਟੀ ਨਾਲ ਜਾਂ ਕਿਸੇ ਚੀਜ਼ ਨਾਲ ਤੁਹਾਨੂੰ ਬਿਮਾਰੀਆਂ ਛੇਤੀ ਤੁਹਾਨੂੰ ਫੜ ਲੈਂਦੀਆਂ ਨੇ, ਤਾਂ ਤੁਹਾਡਾ ਇਮਿਊਨਿਟੀ ਪਾਵਰ ਹੈ ਜਿਹੜੀ ਤੁਹਾਡੀ ਸਟਰੋਂਗ ਹੋ ਜੂਗੀ, ਤੁਹਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲ ਜੂਗਾ ਫਰੂਕੀ ਸਾਹਿਬ।
ਜੀ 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 ਅਸੀਂ ਡਾਕਟਰ ਸਾਹਿਬ ਤੁਹਾਡੇ ਕੋਲ ਇਸਤੇਮਾਲ ਸਮਝਾਂਗੇ ਅਗਲੀ ਵਾਰ। ਬਹੁਤ ਸਾਰੀਆਂ ਚੀਜ਼ਾਂ ਗਿਣਵਾਈਆਂ ਨੇ ਇਸ ਲਸੂੜੇ ਦੇ ਪੌਦੇ ਦੀਆਂ, ਬੂਟੇ ਦੀਆਂ, ਦਰਖਤ ਦੀਆਂ, ਇਹਦੀ ਟਾਹਣੀਆਂ ਦੀਆਂ, ਸਾਰੀ ਚੀਜ਼ਾਂ ਅਸੀਂ ਸਮਝਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ Haqeeqat TV Punjabi.
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਔਰਤਾਂ ਇਸ ਫਲ ਦਾ ਕੀ ਫਾਇਦਾ ਲੈ ਸਕਦੀਆਂ? ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਬਹੁਤ ਚੀਜ਼ਾਂ ਗਿਣਵਾਈਆਂ ਨੇ ਕਿ ਇਹ ਇੱਕ ਤਰ੍ਹਾਂ ਦਾ ਅੰਮ੍ਰਿਤ ਬੂਟਾ ਹੈਗਾ, ਅੰਮ੍ਰਿਤ ਦਰਖਤ ਹੈ ਜਿਹੜਾ ਇਸ ਵੇਲੇ ਅਲੋਪ ਹੋ ਰਿਹਾ, ਤੇ ਸਾਡੀਆਂ ਭੈਣਾਂ ਇਹਦਾ ਸਹੀ ਇਸਤੇਮਾਲ ਕਰਕੇ ਕਿਹੜੇ ਕਿਹੜੇ ਲਾਭ ਲੈ ਸਕਦੀਆਂ ਨੇ ਜੀ?
ਇੱਕ ਤਾਂ ਜੇ ਜਿਨ੍ਹਾਂ ਨੂੰ ਮੈਂਸਸ ਜ਼ਿਆਦਾ ਆਉਂਦੀ ਹੋਵੇ, ਬਹੁਤ ਜ਼ਿਆਦਾ ਆਉਂਦੀ ਹੋਵੇ, ਉਹ ਇਹਦਾ ਫਾਇਦਾ ਲੈ ਸਕਦੀਆਂ ਨੇ, ਜਾਂ ਜਿਨ੍ਹਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਲਕੋਰੀਆ ਨਾਲ ਕਾਫੀ ਬਿਮਾਰੀਆਂ ਹੋ ਜਾਂਦੀਆਂ ਨੇ, ਜਿਵੇਂ ਸਕਿੰਨ ਦੀ ਖ ਖਰਾਬ ਹੋ ਜਾਂਦੀ ਆ ਜਾਂ ਫੇਸ 'ਤੇ ਛਾਈਆਂ ਆ ਜਾਂਦੀਆਂ ਜਾਂ ਛੇਤੀ ਝੁਰੜੀਆਂ ਆਉਣ ਲੱਗ ਜਾਂਦੀਆਂ ਨੇ।
ਹੂੰ
ਇਹ ਉਹਦੇ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ।
ਅੱਛਾ, ਸਾਡੀਆਂ ਭੈਣਾਂ ਨੂੰ ਜਿਹੜੀ ਉਮਰ ਤੋਂ ਪਹਿਲਾਂ ਹੀ, ਮਤਲਬ ਅਸੀਂ ਕਹਿ ਲਈਏ ਕਿ ਉਮਰ ਹਜੇ ਉਹਨਾਂ ਦੀ ਪੱਚੀ ਸਾਲ ਹੈ ਜਾਂ ਫਿਰ ਉਮਰ ਉਹਨਾਂ ਦੀ ਹਜੇ ਪੈਂਤੀ ਸਾਲ ਹੈ, ਉਹ ਲੱਗਿਆ ਜਾਂਦੀਆਂ ਨੇ ਦਸ ਸਾਲ ਵੱਡੀਆਂ, ਮਤਲਬ ਪੈਂਤੀ ਸਾਲ ਤਾਂ ਪੰਤਾਲੀ ਸਾਲ ਦੀ ਲੱਗੀ ਜਾਂਦੇ ਨੇ, ਪੰਤਾਲੀ ਸਾਲ ਦੀ ਤਾਂ ਉਹ ਪਚਵੰਜਾ ਸਾਲ ਦੀ ਲੱਗੀ ਜਾਂਦੀ ਹੈ। ਤੇ ਫਿਰ ਉਹਨਾਂ ਤੇ ਉਹਨਾਂ ਨੂੰ ਮੁੜ ਤੋਂ ਜਵਾਨ ਕਰੇਗਾ? ਤੁਸੀਂ ਕਹਿ ਰਹੇ ਵੀ ਜਿਹੜੀ ਉਮਰ ਹੈਗੀ ਹੈ ਉਹ ਦਸ ਸਾਲ ਵਧਾ ਕੇ ਨਹੀਂ, ਸਗੋਂ ਦਸ ਸਾਲ ਛੋਟੀਆਂ ਲੱਗਣਗੀਆਂ।
ਹਾਂਜੀ, ਇਹਦਾ ਫਾਇਦੇ ਬਹੁਤ ਨੇ, ਵਾਲਾਂ 'ਤੇ ਬਹੁਤ ਫਾਇਦੇ ਹੁੰਦੇ ਨੇ।
ਠੀਕ ਹੈ,
ਜਿਵੇਂ ਹੁਣ ਲਕੋਰੀਆ ਹੋ ਗਿਆ, ਉਹਦੇ ਨਾਲ ਕਾਫੀ ਕਮਜ਼ੋਰੀਆਂ ਆ ਜਾਂਦੀਆਂ ਨੇ, ਵਾਲ ਚਿੱਟੇ ਹੋ ਜਾਂਦੇ ਨੇ ਉਮਰ ਤੋਂ ਪਹਿਲਾਂ, ਅਤੇ ਉਹਦੇ 'ਚ ਵੀ ਬਹੁਤ ਜ਼ਿਆਦਾ ਫਾਇਦੇਮੰਦ ਕਰਦੇ।
ਠੀਕ ਹੈ, ਠੀਕ ਹੈ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਡਾਕਟਰ ਸਾਹਿਬ ਨੇ ਜਿਵੇਂ ਜਿਸ ਤਰੀਕੇ ਨਾਲ ਦੱਸਿਆ ਵੀ ਸਕਿਨ ਦੇ ਮਾਮਲੇ 'ਚ ਬੜੀ ਵਧੀਆ ਚੀਜ਼ ਹੈਗੀ ਹੈ, ਗਰਮੀ 'ਚ ਸਭ ਤੋਂ ਬੜੀ ਇਹ ਹੁੰਦੀ ਹੈ ਜੀ। ਆਹ ਦੇਖੋ, ਬੰਦਾ ਇਸ ਤਰੀਕੇ ਨਾਲ ਗਰਦਨ ਹੀ ਸਾਰਾ ਦਿਨ ਕਦੇ ਇੱਧਰ, ਕਦੇ ਇੱਧਰ, ਕਦੇ ਇੱਥੇ, ਕਦੇ ਇੱਥੇ, ਇਹ ਸਾਰਾ ਦਿਨ ਜਿਹੜੀ ਖਾਜ ਖੁਜਲੀ ਫਿਰ ਇਹ ਵੱਧ ਜਾਂਦੀ ਹੈ, ਦਾਦ। ਅੱਜ ਕੱਲ੍ਹ ਤੇ ਕੀ ਹੋ ਰਿਹਾ, ਖਾਰਿਸ਼ ਹੋ ਰਹੀ ਹੈ, ਖਾਰਿਸ਼ ਹੋਣ ਤੋਂ ਬਾਅਦ ਹਲਕੇ ਕਾਲੇ ਸਪੋਟ ਆ ਰਹੇ ਨੇ, ਜਿਹੜੇ ਮੈਨੂੰ ਫੋਨ ਕਰਕੇ ਸਾਡੇ ਭਰਾ, ਸਾਡੇ ਭੈਣੇ ਸਾਨੂੰ ਕਹਿੰਦੇ ਨੇ ਵੀ ਇਹਦੇ ਤੇ ਵੀ ਵੀਡੀਓ ਬਣਾਓ, ਉਹਦੇ ਤੇ ਕੰਮ ਕਰੇਗਾ ਇਹ ਖਾਜ ਖੁਜਲੀ ਦਾਦ ਤੇ ਜੀ?
ਫਰੂਕੀ ਸਾਹਿਬ, ਚਮਤਕਾਰੀ ਰਿਜ਼ਲਟ ਨੇ ਇਹਦੇ ਖਾਜ ਖੁਜਲੀ ਤੇ, ਜਿਹਨੇ ਦੱਦ ਨਹੀਂ ਹਟਦੀ।
ਅੱਛਾ, ਹਾਂਜੀ,
ਜਿਹੜੀ ਤੁਸੀਂ ਕਿਹਾ ਨਾ ਪਹਿਲਾਂ ਰੈੱਡ ਕਲਰ ਦੇ ਹੁੰਦੀਆਂ ਨੇ ਫਿੰਸੀਆਂ ਜੀਆਂ, ਰੈੱਡ ਕਲਰ ਦੀਆਂ ਹੋ ਕੇ ਉਸ ਤੋਂ ਬਾਅਦ ਖਾਰਸ਼ ਕਰਦੇ ਆ ਤਾਂ ਬਲੈਕ ਕਲਰ ਦੇ ਹੋ ਜਾਂਦੇ ਆ, ਉਹਨਾਂ ਤੇ ਬਹੁਤ ਵਧੀਆ ਰਿਜ਼ਲਟ ਆ।
ਯੈਸ ਯੈਸ ਯੈਸ, ਜੀ ਜੀ ਜੀ, ਹਾਂ ਹਾਂ, ਹਾਂਜੀ ਹਾਂਜੀ, ਜੀ ਜੀ,
ਫਰੂਕੀ ਸਾਹਿਬ, ਜੇ ਇਹਨਾਂ ਦਾ ਆ ਪੱਤਾ ਲੈ ਲਓ, ਪੱਤੇ ਨੂੰ ਮਸਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ, ਜੇ ਨਹੀਂ ਵੀ ਪਾਣੀ ਪਾਉਣਾ ਇੱਦਾਂ ਹੀ ਇਹਨਾਂ ਨੂੰ ਕੁੱਟ ਲਓ ਚੰਗੀ ਤਰ੍ਹਾਂ।
ਠੀਕ ਹੈ, ਹਾਂਜੀ,
ਕੁੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜਿੱਥੇ ਦਾਦਾ ਉਹਨੂੰ ਐ ਕਰਕੇ ਨਾ ਇਹਦਾ ਘਸਾ ਲਓ, ਜਿੰਨੇ ਹੀ ਘਸਾ ਸਕਦੇ ਹੋ ਤਾਂ ਪਾਣੀ ਕੱਢ ਕੇ ਉੱਪਰ ਲਗਾ ਲਓ, ਚਾਹੇ ਕਾਟਨ ਨਾਲ ਲਗਾ ਲਓ, ਹਨਾ।
ਠੀਕ ਹੈ। ਮਤਲਬ ਪੱਤੇ ਕੁੱਟ ਕੇ ਪੱਤੇ ਦੀ ਚਟਨੀ ਬਣਾ ਕੇ ਜਿਹੜਾ ਉਹਦੇ ਚ ਪਾਣੀ ਨਿਕਲਿਆ ਉਹ ਦੱਦ ਤੇ ਲਾ ਦਈਏ।
ਮੈਂ ਕਹਿੰਦਾ ਜੀ ਉਹ ਦੱਦ ਤੇ ਲਗਾ ਲਓ। ਜਦੋਂ ਤੁਸੀਂ ਲਗਾਓਗੇ ਨਾ ਫਰੂਕੀ ਸਾਹਿਬ, ਪਹਿਲੇ ਤੋਂ ਦੂਜੇ ਦਿਨ ਤੁਹਾਡੀ ਦੱਦ ਜਿਹੜੀ ਉਹ ਘਟਣੀ ਸ਼ੁਰੂ ਹੋ ਜੂਗੀ। ਜਿਹੜੇ ਉੱਤੇ ਫਿੰਸੀਆਂ ਬਰੀਕ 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 ਫਿੰਸੀਆਂ ਹੁੰਦੀਆਂ ਨੇ, ਗੋਲ ਕਲਰ ਦੀ ਗੋਲ ਜੀ ਹੁੰਦੀ ਆ, ਉਹ ਹੌਲੀ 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 ਬਲੈਕ ਹੋਣ ਲੱਗ ਜੂ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ,
ਬਲੈਕ ਹੋਣ ਤੋਂ ਬਾਅਦ ਉਹ ਬਿਲਕੁਲ ਜਿਹੜੀ ਸਕਿਨ ਆ ਤੁਹਾਡੀ ਹੌਲੀ ਹੌਲੀ ਉਹਨੂੰ ਛੱਡਣਾ ਨਹੀਂ, ਇਹਨੂੰ ਪੰਦਰਾਂ ਵੀਹ ਦਿਨ ਇਸਤੇਮਾਲ ਕਰਨਾ। ਇਹਦੇ ਤਾਜ਼ੇ ਪੱਤੇ ਲਿਆਉਣੇ ਆ, ਤਾਜ਼ੇ ਪੱਤਿਆਂ ਦਾ ਰਸ ਕੱਢ ਕੇ ਲਗਾਉਣਾ, ਉਹ ਤੁਹਾਡੀ ਬਿਲਕੁਲ ਸਕਿਨ ਜਿੱਦਾਂ ਪਹਿਲਾਂ ਸੀ ਉੱਦਾਂ ਹੋ ਜੂਗੀ ਜੀ।
ਕੀ ਬਾਤ।
ਇਹ ਤਾਂ
ਤੇ ਇਹਦਾ ਫੇਸ਼ੀਅਲ ਵੀ ਤਾਂ, ਡਾਕਟਰ ਸਾਹਿਬਾ ਕਹਿੰਦੇ ਨੇ ਕਿ ਇਹਦਾ ਫੇਸ਼ੀਅਲ ਵੀ ਬੜਾ ਵਧੀਆ ਹੁੰਦਾ।
ਮੈਂ ਕਿਹਾ ਜੀ ਬਹੁਤ ਵਧੀਆ। ਜੇ ਤੁਸੀਂ ਇਹਦਾ ਇਸਤੇਮਾਲ, ਤੁਸੀਂ ਮੈਂ ਦੱਸਦਾ, ਜੇ ਤੁਸੀਂ ਇਹਦੇ ਲਸੂੜਿਆਂ ਨੂੰ ਉਬਾਲ ਕੇ ਇਹਨਾਂ ਨੂੰ ਪਾਣੀ ਦੇ ਵਿੱਚ ਰੋਜ਼ ਸਵੇਰੇ ਸ਼ਾਮ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਝੁਰੜੀਆਂ, ਤੁਹਾਡੇ ਛਾਈਆਂ, ਫੇਸ ਰੰਗ ਸਾਫ਼ ਹੋਣਾ ਸ਼ੁਰੂ ਹੋ ਜੂ। ਉਮਰ ਤੋਂ ਪਹਿਲਾਂ ਜਿਹੜਾ ਬੁਢੇਪਾ ਤੁਹਾਨੂੰ ਦਿਖਾਈ ਦਿੰਦਾ ਉਹ ਹਟ ਜੂਗਾ। ਜੇ ਤੁਹਾਨੂੰ ਧਾਂ ਦਾ, ਸੁਪਨ ਦੋਸ਼ ਆ, ਲਕੋਰੀਆ, ਇੱਦਾਂ ਦੀਆਂ ਪ੍ਰੋਬਲਮਸ ਵੀ ਠੀਕ ਕਰ ਦਿੰਦੀ ਆ। ਕਿਉਂ ਇਹਦੇ ਵਿੱਚ ਨਾ ਚਿਕਨਾਹਟ ਬਹੁਤ ਹੁੰਦੀ ਆ, ਜਿਹਨੂੰ ਅਸੀਂ ਗੂੰਦ ਕਹਿ ਦਿੰਦੇ ਹਾਂ ਨਾ, ਜਿੱਦਾਂ ਹੁੰਦੀ ਆ।
ਜੀ ਜੀ ਜੀ,
ਜਦੋਂ ਇਹ ਇਹਦੇ 'ਚ ਗੂੰਦ ਜਿਹੜੀ ਆ, ਦੇਖੋ ਮੈਂ ਤੋੜ ਕੇ ਦਿਖਾਉਣਾ ਤੁਹਾਨੂੰ, ਇਹ 'ਚ ਆਹ ਦੇਖੋ, ਆਹ ਦੇਖੋ, ਆਹ ਮੇਰੇ ਹੱਥ 'ਤੇ ਦੇਖੋ, ਬਹੁਤ ਇਹਦੇ 'ਚ ਇੱਦਾਂ ਲੇਸਪਨ ਹੁੰਦਾ, ਇਹਦੇ 'ਚ ਲੇਸ ਜਿਹਾ ਹੁੰਦਾ, ਬਹੁਤ ਲੇਸਦਾਰ ਹੁੰਦਾ ਇਹ।
ਹੂੰ, ਜੀ ਜੀ, ਲੇਸਦਾਰ ਹੈ ਜੀ ਥੋੜੀ।
ਇਹਦੇ ਨੂੰ ਜਦੋਂ ਆਪਾਂ ਖਾਂਦੇ ਹਾਂ ਨਾ, ਇਹ ਜਿਹੜੀ ਆਪਣੀ ਧਾਤ ਸੁਪਨ ਦੋਸ਼ ਦੀ ਜਾਂ ਅੰਦਰ ਆਂਤੜੀਆਂ ਦੇ ਵਿੱਚ ਮਲ ਜੰਮਿਆ ਹੋਇਆ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਹਾਂਜੀ ਕਬਜ਼ ਰਹਿੰਦੀ ਆ, ਜਾਂ ਗੈਸ ਬਣਦੀ ਆ, ਜਾਣੀ ਜਲਣ ਹੁੰਦੀ ਆ ਮਿਹਦੇ ਦੇ ਵਿੱਚ, ਉਹ ਸਾਰੀਆਂ ਨੂੰ ਠੀਕ ਕਰ ਦਿੰਦਾ ਇਹ।
ਹੂੰ, ਹਾਂਜੀ, ਬਲੋਕਿੰਗ ਵਾਲੀ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਕੀ ਚਿਕਨਾਹਟ ਹੋਣ ਕਰਕੇ ਜਿਹੜੀਆਂ ਸਾਡੀ ਵੱਡੀ ਆਂਤ ਦੀ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਜਿਹੜੀਆਂ ਵੀਕ ਹੋ ਗਈਆਂ, ਜਿਹੜੀ ਉਹਦੀ ਚਿਕਨਾਹਟ ਘੱਟ ਗਈ, ਜਿਹਨੂੰ ਕਈ ਵਾਰ ਡਾਕਟਰ ਕਹਿ ਦਿੰਦੇ ਨੇ ਜੇ ਤੁਹਾਡੀਆਂ ਜਿਹੜੀਆਂ ਨੇ ਨਾ ਪੇਟ ਦੇ ਵਿੱਚ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਮੇਰੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ, ਕਹਿੰਦੇ ਡਾਕਟਰ ਕਹਿਣਗੇ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ।
ਪੇਟ 'ਚ ਤੇੜਾ ਹੀ,
ਉਹ ਕੀ ਹੈ ਜੀ, ਤੁਹਾਡੇ ਪੇਟ 'ਚ ਖੁਸ਼ਕੀ ਹੋ ਗਈ। ਉਹ ਜਿਹੜੀ ਹੈ ਨਾ ਉਹ ਚਿਕਨਾਹਟ ਘੱਟ ਜਾਂਦੀ ਆ ਵੱਡੀ ਆਂਤ ਦੀ, ਜਿਹਦੇ ਵਿੱਚ ਮਲ ਜੰਮਣਾ ਸ਼ੁਰੂ ਹੋ ਜਾਂਦਾ, ਉਹ ਚੀਜ਼ ਨੂੰ ਇਹ ਬਿਲਕੁਲ ਹੱਲ ਕਰ ਦਿੰਦਾ ਉਹਦਾ।
ਕੀ ਬਾਤ।
ਜੀ
ਮਤਲਬ ਜਿਸ ਤਰੀਕੇ ਨਾਲ ਇਹ ਇਹ ਇਸ ਚਿਪਕ ਰਿਹਾ ਸਾਡੇ ਸਰੀਰ ਨੂੰ, ਇਸ ਤਰੀਕੇ ਨਾਲ ਜਿਸ ਤਰ੍ਹਾਂ ਇਹ ਚਿਪਕੀਆਂ ਹੋਈਆਂ ਬਿਮਾਰੀਆਂ ਨੂੰ ਖਤਮ ਕਰ ਦਿੰਦਾ, ਚਿਪਕੀ ਗਈਆਂ ਨੇ ਸਾਡੇ ਸਰੀਰ ਨੂੰ।
ਜੀ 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 ਉਹਨਾਂ ਨੂੰ ਬਿਲਕੁਲ ਕੱਢ ਦਿੰਦਾ ਇਹ।
ਠੀਕ ਹੈ
ਜਿਨ੍ਹਾਂ ਨੂੰ ਹੁਣ ਸੁਪਨ ਦੋਸ਼ ਧਾਤ ਹੋ ਜਾਂਦੀ ਆ ਫਰੂਕੀ ਸਾਹਿਬ, ਦੇਖੋ ਹੁਣ ਇਹ ਇੱਕ ਬਿਮਾਰੀ ਆ, ਇਹਨੂੰ ਜੇ ਅਸੀਂ ਲੁਕੋ ਕੇ ਰੱਖੀਏ ਤਾਂ ਬੰਦੇ ਨੂੰ ਵੀਕ ਕਰ ਦਿੰਦੀ ਆ।
ਜੀ, ਠੀਕ ਹੈ,
ਇਹ ਬਲ ਵਰਧਕ ਕਿਉਂ ਆ ਇਹ?
ਠੀਕ ਹੈ
ਇਸ ਕਰਕੇ ਆ, ਜਿਹੜਾ ਵੀਰਜ ਆ, ਵੀਰਜ ਦੀ ਕੁਆਲਿਟੀ ਨੂੰ ਵਧਾ ਕੇ, ਵੀਰਜ ਨੂੰ ਗਾੜਾ ਕਰਕੇ ਜਿਹੜੇ ਉਹਦੇ ਸਪਰਮ ਵਗੈਰਾ ਨੇ ਉਹਨਾਂ ਨੂੰ ਐਕਟਿਵ ਕਰ ਦਿੰਦਾ, ਤੇਜ਼ ਕਰ ਦਿੰਦਾ।
ਜੀ ਜੀ,
ਉਹਦੇ ਵਿੱਚ ਜਦੋਂ ਸਾਡਾ ਵੀਰਜ ਗਾੜਾ ਹੋ ਗਿਆ, ਧਾਤ ਦੀ ਪ੍ਰੋਬਲਮ ਠੀਕ ਹੋ ਜਾਂਦੀ ਆ, ਬੱਚਾ ਜਿਹੜੇ ਬੰਦੇ ਹੁੰਦੇ ਨੇ, ਪੁਰਸ਼ ਹੁੰਦੇ ਨੇ, ਉਹ ਤਾਕਤਵਰ ਹੋ ਜਾਂਦੇ ਨੇ।
ਠੀਕ ਹੈ,
ਜੇ ਤੁਸੀਂ ਇਹਦਾ ਤੀਹ ਤੋਂ ਸੱਠ ਦਿਨ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਚੇਂਜਿੰਗ ਦੇਖੋਗੇ, ਤੁਸੀਂ ਕਹੋਗੇ ਵਾਕਈ। ਇਹਦੀ ਪਹਿਲੀ ਖੁਰਾਕ ਦੱਸਦੀ ਹੈ ਫਰੂਕੀ ਸਾਹਿਬ।
ਕੀ ਬਾਤ।
ਜੇ ਤੁਸੀਂ ਇਹਨਾਂ ਨੂੰ ਸੁਕਾ ਕੇ ਵੀ ਇਸਤੇਮਾਲ ਕਰ ਸਕਦੇ ਹੋ ਤੇ ਜੇ ਤਾਜ਼ੇ ਲਸੂੜਿਆਂ ਨੂੰ, ਲਸੂੜੇ ਦੇ ਫਲ ਨੂੰ ਜੇ ਤੁਸੀਂ ਇਹਨੂੰ ਸੁਕਾ ਕੇ ਵੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਤਾਜ਼ਿਆਂ ਨੂੰ ਲੈ ਕੇ ਡੇਲੀ ਵੀ ਤੁਸੀਂ ਖਾ ਵੀ ਸਕਦੇ ਹੋ ਤੇ ਇਹਨੂੰ ਉਬਾਲ ਕੇ ਵੀ ਲੈ ਸਕਦੇ, ਸਿੱਧੇ ਵੀ ਖਾ ਸਕਦੇ ਜੀ ਇਹਨਾਂ ਨੂੰ।
ਲਸੂੜਿਆਂ ਨੂੰ ਇਹ ਸਿੱਧਾ ਵੀ ਖਾ ਸਕਦੇ ਜੀ ਅਸੀਂ? ਓਕੇ,
ਕੱਚਾ ਫਲ ਥੋੜ੍ਹਾ ਜਿਹਾ ਉਹ ਹੁੰਦਾ, ਜਿਹੜਾ ਪੱਕਾ ਹੋ ਜਾਂਦਾ ਮਿੱਠਾ ਹੁੰਦਾ, ਉਹਨੂੰ ਬਹੁਤ ਟੇਸਟੀ ਹੁੰਦਾ ਫਲ ਇਹਦਾ।
ਠੀਕ ਹੈ। ਇਹ ਤਾਂ ਚਿਪਕਦੀ ਬੜਾ ਜੀ।
ਮੈਂ ਕਿਹਾ ਜੀ ਤੁਹਾਨੂੰ ਦੱਸਿਆ, ਅਸੀਂ ਕਾਪੀਆਂ ਜੋੜਦੇ ਰਹੇ ਹਾਂ ਜੀ ਛੋਟੇ ਹੁੰਦੇ ਕਈ ਵਾਰ। ਇਹਦਾ ਪੂਰੀ ਇਹਦੇ 'ਚ ਲੇਸ ਹੁੰਦੀ ਆ ਪੂਰੀ, ਐ ਗੂੰਦ ਵਾਲਾ ਕੰਮ ਆ ਜੀ ਇਹਦਾ ਜੀ।
ਠੀਕ ਹੈ, ਠੀਕ ਹੈ ਜੀ, ਜੀ ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੇ ਫਾਇਦੇ ਹੈਗੇ ਨੇ, ਬਹੁਤ ਵਾਰ ਹੁੰਦਾ ਵੀ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਜਾਂ ਫਿਰ ਇਸ ਤਰ੍ਹਾਂ ਦੇ ਦਰਖਤ ਜਿਨ੍ਹਾਂ ਕੋਲ ਅਵੇਲੇਬਲ ਨਹੀਂ ਹੈ, ਤੁਸੀਂ ਤੁਹਾਡੇ ਕੋਲ ਆਉਂਦੇ ਨੇ ਪੇਸ਼ੈਂਟ ਜਿਹੜੇ ਨੇ, ਚਾਹੇ ਗਲੇ ਦੇ ਵਾਲਾ ਮਾਮਲਾ ਹੋਵੇ ਜਾਂ ਫਿਰ ਜ਼ੁਕਾਮ ਅੰਦਰ ਗਿਰਦਾ ਹੋਵੇ, ਨਜ਼ਲਾ ਅੰਦਰ ਗਿਰਦਾ ਹੋਵੇ, ਡਾਕਟਰ ਸਾਹਿਬ ਨੇ ਜਿਸ ਤਰੀਕੇ ਨਾਲ ਦੱਸਿਆ ਵੀ ਇਹਦੀ ਦਾਦ, ਖੁਜਲੀ, ਖਾਜ, ਚੰਬਲ, ਐਗਜ਼ਾਈਮਾ ਦੇ ਉੱਤੇ ਬੜਾ ਵਧੀਆ ਰਿਜ਼ਲਟ ਤੁਸੀਂ ਲੈ ਸਕਦੇ ਹੋ। ਤੇ ਜਿਨ੍ਹਾਂ ਕੋਲੇ ਟਾਈਮ ਨਹੀਂ ਹੈਗਾ ਜਾਂ ਜਿਨ੍ਹਾਂ ਕੋਲੇ ਬੂਟਾ ਜਾਂ ਦਰਖਤ ਅਵੇਲੇਬਲ ਨਹੀਂ ਹੈ, ਲਸੂੜਾ ਅਵੇਲੇਬਲ ਨਹੀਂ ਹੈ, ਫਿਰ ਉਹਨਾਂ ਦਾ ਟਰੀਟਮੈਂਟ ਦਾ ਕੀ ਢੰਗ ਹੋ ਸਕਦਾ ਜੀ?
ਇਹਨਾਂ ਦੇ ਵੀਰ ਜੀ ਅਰਕ ਕੱਢੇ ਹੁੰਦੇ ਨੇ ਬੂਟਿਆਂ ਦੇ, ਜਿਹਨੂੰ ਇਲੈਕਟ੍ਰੋਪੈਥੀ ਕਹਿੰਦੇ ਆ।
ਠੀਕ ਹੈ, ਠੀਕ ਹੈ,
ਇਹ ਅਸੀਂ ਉਹ ਮੈਡੀਸਨ ਦਿੰਦੇ ਹਾਂ ਇਲੈਕਟ੍ਰੋਪੈਥੀ। ਇਹ ਬੂੰਦਾਂ ਹੁੰਦੀਆਂ ਨੇ, ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ। ਮਤਲਬ ਬੂੰਦਾਂ ਨਾਲ ਹੀ ਕੰਮ, ਇਹ ਜਿਹੜਾ ਦਰਖਤ ਨੇ ਕੰਮ ਕਰਨਾ, ਬੂੰਦਾਂ ਕਰ ਦੇਣਗੇ ਜੀ?
ਹਾਂਜੀ ਹਾਂਜੀ, ਇਹ ਅਰਕ ਕੱਢੇ ਹੁੰਦੇ ਨੇ।
ਓਕੇ ਜੀ, ਜੀ ਜੀ,
ਇੱਕ ਤਾਂ ਹੁੰਦੇ ਆ ਉਬਾਲ ਕੇ ਆਯੁਰਵੈਦਿਕ 'ਚ, ਇਹ ਇਲੈਕਟ੍ਰੋਪੈਥੀ ਹੁੰਦੀ ਹੈ, ਇਹਦੇ 'ਚ ਬੂੰਦਾਂ ਕੱਢੀਆਂ ਹੁੰਦੀਆਂ, ਅਰਕ ਕੱਢੇ ਹੁੰਦੇ ਨੇ।
ਠੀਕ ਹੈ। ਮਤਲਬ ਇਸ ਤਰੀਕੇ ਨਾਲ ਹੀ ਇਹ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਨਾਂ ਦਾ?
ਨਹੀਂ ਜੀ ਨਹੀਂ, ਪਿਓਰ ਨੈਚੁਰਲ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਗੱਲ ਹੋਰ ਬੜੀ ਅਹਿਮ ਹੈ, ਇਸ ਵੇਲੇ ਜਿਹਨੂੰ ਵੀ ਅਸੀਂ ਗੱਲ ਕਰ ਲਈਏ, ਅਲਰਜੀ ਬੜੀ ਹੈ, ਛਿੱਕਾਂ ਬੜੀਆਂ ਲੱਗਦੀਆਂ ਨੇ, ਕਿਸੇ ਨੂੰ ਖਾਂਸੀ ਹੋਈ ਜਾਂ ਹਲਕੀ ਹਲਕੀ ਖਾਂਸੀ ਮੌਸਮੀ ਜਿਹੜੀ ਸਾਰੀ ਗਰਮੀ ਗਰਮੀ ਹਟਦੀ ਨਹੀਂ, ਥੋੜ੍ਹਾ ਜਿਹਾ ਪਾਣੀ ਪੀਤਾ ਜਿਹਦੀ ਸ਼ੁਰੂ ਹੋ ਜਾਂਦੀ ਹੈ, ਮੈਂ ਉਹਨਾਂ 'ਤੇ ਕੰਮ ਕਰੇਗਾ ਜੀ ਇਹ, ਜਾਂ ਫਿਰ ਥੋੜ੍ਹੀ ਬੂੰਦਾਂ ਕੰਮ ਕਰਨਗੀਆਂ?
ਦੇਖੋ ਜੀ, ਇਹ ਵੀ ਕੰਮ ਕਰਦਾ ਬੂੰਦਾ ਤਾਂ ਫਿਰ ਤੁਹਾਨੂੰ ਪਤਾ ਹੀ ਇਹਨਾਂ ਦੇ ਅਰਕ ਕੱਢ ਲਏ ਆਪਾਂ, ਉਹ ਤਾਂ ਕੰਮ ਕਰਨੀਆਂ ਹੀ ਕਰਨੀਆਂ ਨੇ।
ਠੀਕ ਹੈ, ਠੀਕ ਹੈ,
ਇਹ ਵੀ ਵਧੀਆ ਰਿਜ਼ਲਟ ਨੇ ਇਹਦੇ ਫਰੂਕੀ ਸਾਹਿਬ। ਇਹਦਾ ਨਹੀਂ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਲਓ ਨਾ, ਬਹੁਤ ਵਧੀਆ ਰਿਜ਼ਲਟ ਨੇ। ਇਹਦੇ ਪੱਤਿਆਂ ਦਾ ਕਾੜਾ ਵੀ ਬਣਾ ਕੇ ਪੀ ਸਕਦੇ ਆ। ਇੱਕ ਫਰੂਕੀ ਸਾਹਿਬ ਮੈਂ ਨਾ ਛੋਟਾ ਜਿਹਾ ਇੱਕ ਨੁਸਖਾ ਲੋਕਾਂ ਨੂੰ ਦੱਸ ਦਿੰਦਾ, ਜਿਹੜੇ ਕਹਿੰਦੇ ਨੇ ਗਰੀਸ ਖਤਮ ਹੋ ਗਈ ਅੱਜ ਕੱਲ੍ਹ ਗੋਡਿਆਂ ਦੀ, ਇਹ ਗਰੀਸ ਬਣਾਉਣ ਵਿੱਚ ਬਹੁਤ ਹੀ ਲਾਭਦਾਇਕ ਆ, ਇਹ ਬਹੁਤ ਵਧੀਆ ਕੰਮ ਕਰਦਾ।
ਹਾਂਜੀ, ਠੀਕ ਹੈ,
ਜੇ ਇਹਦੇ ਛਿਲਕਾ ਇਹਦਾ ਸੱਕ ਹੁੰਦਾ ਜਿਹੜਾ, ਉਹ ਲਾ ਲਓ ਤੇ ਇਹਦੇ ਪੱਤਿਆਂ ਨੂੰ ਕੁੱਟ ਕੇ ਚਟਨੀ ਬਣਾ ਕੇ ਥੋੜ੍ਹਾ ਗਰਮ ਕਰਕੇ ਗੋਡੇ ਦੇ ਉੱਪਰ ਬੰਨਣਾ ਸ਼ੁਰੂ ਕਰ ਦਿਓ, ਮੈਂ ਕਹਿੰਦਾ ਜੀ ਤੁਹਾਨੂੰ ਪਹਿਲੇ ਤੋਂ ਦੂਜੇ ਦਿਨ ਤੁਹਾਡੇ ਦਰਦਾਂ 'ਚ ਫਰਕ ਪੈਣਾ ਲੱਗ ਜਾਂਦਾ।
ਅੱਛਾ,
ਜਿਹੜੀਆਂ ਕੜਕ ਕੜਕ ਦੀਆਂ ਆਵਾਜ਼ਾਂ ਆਉਂਦੀਆਂ ਨੇ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ,
ਆਹ ਦੇਖੋ ਜਿਵੇਂ ਆਹ ਸੱਕ ਆ, ਆਹ ਸੱਕ ਜਿਹੜਾ ਆਪਾਂ ਇਹਨੂੰ ਲਾਹ ਲੈਣਾ, ਇਹਨੂੰ ਲਾਹ ਕੇ ਇਹਨੂੰ ਕੁੱਟ ਲੈਣਾ, ਨਾਲ ਇਹਦੇ ਪੱਤੇ ਕੁੱਟ ਲੈਣੇ ਨੇ, ਕੁੱਟ ਕੇ ਤੁਸੀਂ ਇਹਨੂੰ ਆਪਣੇ ਗੋਡੇ ਦੇ ਉੱਪਰ ਬੰਨ੍ਹ ਲੈਣਾ।
ਹਾਂਜੀ, ਠੀਕ ਹੈ,
ਇਹ ਹਰ ਜੋੜਾਂ ਦੇ ਦਰਦ ਤੇ ਕਿਤੇ ਵੀ ਆ, ਨਾਲ ਤੁਸੀਂ ਇਹਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ, ਜਿਹੜੀ ਤੁਹਾਨੂੰ ਕੈਲਸ਼ੀਅਮ ਦੀ ਘਾਟ ਕਰਕੇ ਤੁਹਾਨੂੰ ਕੋਈ ਵੀ ਪ੍ਰੋਬਲਮਸ ਆਉਂਦੀਆਂ ਨੇ ਸਾਰੀਆਂ ਠੀਕ ਹੋ ਜਾਣਗੀਆਂ।
ਠੀਕ ਹੈ,
ਫਰੂਕੀ ਸਾਹਿਬ ਇੱਕ ਨਾ ਮੈਂ ਆਹ ਬੀ ਕੱਢੀ ਬੈਠਾ ਇਹਦੇ ਹੱਥ 'ਚ,
ਠੀਕ ਹੈ ਜੀ,
ਜਦੋਂ ਲਸੂੜਾ ਖਾ ਲਿਆ, ਆਹ ਬੀਮ ਨਹੀਂ ਸੁੱਟਣੇ ਅਸੀਂ, ਨਹੀਂ ਜੀ।
ਸਿੱਟਣੇ ਨਹੀਂ? ਅੱਛਾ,
ਇਹ ਜਿਹੜੀ ਦਾਦ ਖਾਜ ਖੁਜਲੀ ਦੀ ਗੱਲ ਕੀਤੀ ਹੈ ਨਾ ਤੁਸੀਂ, ਇਹਨਾਂ ਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲਓ।
ਹਾਂਜੀ ਹਾਂਜੀ,
ਇਹਦਾ ਪਾਊਡਰ ਬਣਾ ਕੇ ਇਹਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿਓ, ਉਹਦੇ 'ਚ ਬੜਾ ਵਧੀਆ ਕੰਮ ਕਰਦੀ ਹੈ।
ਕੀ ਬਾਤ।
ਨਾਲ ਤਾਂ ਤੁਹਾਡੀ ਖਾਣ ਵਾਲੀ ਇਹ ਮੈਡੀਸਨ ਬਣ ਗਈ, ਨਾਲ ਤੁਹਾਡੀ ਲਗਾਉਣ ਵਾਲੀ ਹੋ ਗਈ। ਦੋ ਮੈਡੀਸਨ ਤੁਹਾਨੂੰ ਅੱਜ ਮੈਂ ਦੇਤੀਆਂ ਇਹਦੇ 'ਚ ਦਾਦ ਖਾਜ ਖੁਜਲੀ ਨੂੰ ਬਿਲਕੁਲ ਜੜ੍ਹ 'ਚੋਂ ਖਤਮ ਕਰਨ ਲਈ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਆ ਦੇਖੋ ਜਿਸ ਤਰੀਕੇ ਨਾਲ ਇਹ ਗਰੀਸ ਸਟਾਈਲ ਦਾ ਕੁਝ ਹੈ, ਇਹ ਤੁਸੀਂ ਕਹਿ ਰਹੇ ਹੋ ਵੀ ਇਹ ਦੇਖੋ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਗਰੀਸ ਹੁੰਦੀ ਹੈ ਨਾ, ਇਹ ਉਸ ਤਰੀਕੇ ਦੀ ਇਸ ਤਰੀ ਤਰ੍ਹਾਂ ਦਾ ਲੁਬਰੀਕੈਂਟ ਹੈ ਜਿਹੜਾ ਸਾਡੇ ਗੋਡਿਆਂ ਦੇ ਵਿੱਚ ਹੁੰਦਾ।
ਜੀ ਜੀ
ਇਹ ਪੂਰਾ ਕਰੂਗਾ ਜਿਹਨੂੰ ਖਾਈਏ ਅਸੀਂ ਗੋਡਿਆਂ ਵਾਲਾ?
ਮੈਂ ਕਿਹਾ ਜੀ ਤੁਸੀਂ ਕਰਕੇ ਦੇਖੋ, ਪੰਦਰਾਂ ਦਿਨ 'ਚ ਰਿਜ਼ਲਟ ਆ ਫਰੂਕੀ ਸਾਹਿਬ, ਪੰਦਰਾਂ ਦਿਨ ਦੇ ਵਿੱਚ ਵਿੱਚ।
ਅੱਛਾ,
ਦੇਖੋ ਹੁਣ ਫਰੀ ਦਾ ਇਹ ਇਹ ਘਰਾਂ ਦੇ ਬਾਹਰ।
ਕਈ ਵਾਰ ਤਾਂ ਵੀ ਅਸੀਂ ਹਲਕਾ ਲੈ ਜਾਂਦੇ ਹਾਂ ਜੀ।
ਹਾਂਜੀ, ਅਸੀਂ ਕਹਿ ਦਿੰਦੇ ਜੀ ਐਵੇਂ ਬੂਟਾ ਖੜਾ ਕਿਸੇ ਘਰੇ ਖੜਾ, ਉਹਨਾਂ ਨੂੰ ਇਹਦੇ ਜਿਹੜੇ ਨੇ ਇਹਦੇ ਫਾਇਦਿਆਂ ਦੇ ਬਾਰੇ ਨਹੀਂ ਪਤਾ। ਇੱਕ ਫਰੂਕੀ ਸਾਹਿਬ ਇਹਦਾ ਫਾਇਦਾ ਹੋਰ ਦੱਸਦਾ, ਜਿਹਦੇ ਸਰਵਾਈਕਲ ਕਰਕੇ ਨਸਾਂ ਬਲੌਕ ਹੋ ਗਈਆਂ, ਜਿਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਮਣਕਾ ਬੈਠਣ ਕਰਕੇ ਨਸਾਂ ਬਲੌਕ ਹੋ ਗਈਆਂ, ਜਿਹਦੀ ਹਾਰਟ ਪ੍ਰੋਬਲਮ ਦੀ, ਜਿਹਦੀ ਦਿਲ ਦੀ ਰੋਗ ਜਿਹਨੂੰ ਕਹਿ ਦਈਏ, ਜਿਹਦੀਆਂ ਉਹਦੀਆਂ ਨਸਾਂ ਬਲੌਕ ਹੋ ਗਈਆਂ, ਦਿਲ ਦੀਆਂ ਨਸਾਂ ਬਲੌਕ ਹੋ ਗਈਆਂ, ਜਾਂ ਰੀਹ ਦਾ ਦਰਦ ਜਿਹੜਾ ਲੱਤ ਦੇ ਵਿੱਚ ਦਰਦ ਆਉਂਦਾ, ਉੱਪਰੋਂ ਕਮਰ ਤੋਂ ਸਟਾਰਟ ਹੋ ਕੇ ਅੱਡੀ ਤੱਕ ਦਰਦ ਜਾਂਦਾ, ਉਹਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦਾ।
ਜੀ ਜੀ
ਨਸਾਂ ਖੋਲ੍ਹਣ ਨੂੰ ਤਾਂ ਮੈਂ ਕਹਿੰਦਾ ਜੀ ਇੰਨਾ ਵਧੀਆ ਰਿਜ਼ਲਟ ਆਇਆ ਇਹਦਾ, ਨਸਾਂ ਤਾਂ ਬਹੁਤ ਛੇਤੀ ਖੋਲ੍ਹਦਾ ਜੀ ਇਹ।
ਜੀ ਜੀ।
ਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਵਾਰ ਆਖਰੀ ਸਵਾਲ, ਨੀਂਦ 'ਚ ਕੋਈ ਫਰਕ ਪਾਊਗਾ ਇਹ ਚੀਜ਼ ਅਗਰ ਇਹਦਾ ਕਾੜਾ ਅਸੀਂ ਪੀਣਾ ਸ਼ੁਰੂ ਕਰੀਏ ਜਾਂ ਲਸੂੜੇ ਖਾਣੇ ਸ਼ੁਰੂ ਕਰੀਏ? ਨੀਂਦ ਵੀ ਬੜੀ ਪ੍ਰੋਬਲਮ ਹੋ ਜਾਂਦੀ ਹੈ ਗਰਮੀਆਂ 'ਚ।
ਨਹੀਂ ਜੀ ਕਰਦਾ ਜੀ, ਇਹ ਨੀਂਦ ਤੇ ਵੀ ਕਰਦਾ ਫਰੂਕੀ ਸਾਹਿਬ।
ਠੀਕ ਹੈ,
ਜੇ ਤੁਸੀਂ ਇਹਨੂੰ ਰਾਤ ਨੂੰ ਨਾ ਇਹਦੇ ਥੋੜ੍ਹੇ ਜਿਹੇ ਫਲ, ਪੰਜ ਚਾਰ ਕੁ ਫਲ ਖਾ ਕੇ ਸੌਂਦੇ ਹੋ ਤਾਂ ਤੁਹਾਨੂੰ ਨੀਂਦ ਵੀ ਵਧੀਆ ਆਉਂਦੀ ਹੈ ਇਹਦੇ 'ਚ।
ਕੀ ਬਾਤ,
ਇਹ ਤੁਹਾਡੇ ਟੈਨਸ਼ਨ ਨੂੰ ਦੂਰ ਕਰ ਦਿੰਦਾ ਜਿਹੜੀਆਂ ਤੁਹਾਡੀ।
ਠੀਕ,
ਦੇਖੋ ਹੁਣ ਫਰੂਕੀ ਸਾਹਿਬ ਜੋੜਾਂ 'ਚ ਦਰਦ ਹੁੰਦਾ, ਜਿਹਨੂੰ ਗਠੀਆ, ਗਠੀਆ ਵਾਲੇ ਨੇ ਪਾਸੇ ਵੀ ਮਾਰੀ ਜਾਣੇ ਰਾਤ ਨੂੰ।
ਹਾਂਜੀ ਹਾਂਜੀ
ਜਦੋਂ ਤੁਸੀਂ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਲਿਆ, ਤੁਸੀਂ ਤੁਹਾਡੇ ਜੋੜਾਂ 'ਚ ਦਰਦ ਘੱਟ ਗਿਆ, ਤੁਸੀਂ ਨੀਂਦ ਤੁਹਾਨੂੰ ਆਪਣੇ ਆਪ ਆਰਾਮ ਨਾਲ ਆ ਜਾਣੀ ਆ। ਜੇ ਤੁਹਾਨੂੰ ਬ੍ਰੇਨ ਦੀ ਕੋਈ ਪ੍ਰੋਬਲਮ ਆ, ਅੱਜ ਕੱਲ੍ਹ ਫਰੂਕੀ ਸਾਹਿਬ ਕੀ ਆ, ਅੱਜ ਕੱਲ੍ਹ ਅਸੀਂ ਫੋਨ ਚਲਾਉਂਦੇ ਹਾਂ, ਫੋਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਰੀਲਾਂ ਆਉਂਦੀਆਂ ਨੇ।
ਹਾਂਜੀ,
ਅਸੀਂ ਫੋਨ ਚਲਾਈ ਜਾਂਦੇ ਹਾਂ, ਕਦੇ ਸਾਡੇ ਕੋਲ ਕਿਸੇ ਮਰਨ ਦੀ ਆ ਜਾਂਦੀ ਹੈ, ਕਿਸੇ ਦੀ ਖੁਸ਼ੀ ਦੀ ਆ ਜਾਂਦੀ ਹੈ, ਕਿਸੇ ਦੀ ਗਮ ਦੀ ਆ ਜਾਂਦੀ ਆ, ਜਾਂ ਕੋਈ ਬਹੁਤ ਜ਼ਿਆਦਾ ਟੈਨਸ਼ਨ ਵਾਲੀ ਵੀਡੀਓ ਆ ਜਾਂਦੀ ਆ। ਅਸੀਂ ਅਲੱਗ-ਅਲੱਗ ਕਲਰ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਕਈ ਅਸੀਂ ਦੇਖ ਜਾਂਦੇ ਹਾਂ ਕੁਛ ਕੁ ਮਿੰਟਾਂ 'ਚ।
ਠੀਕ ਹੈ
ਉਹ ਸਾਡਾ ਜਿਹੜਾ ਬ੍ਰੇਨ ਆ, ਉਹ ਸਾਡਾ ਬ੍ਰੇਨ ਉੱਧਰ ਨੂੰ ਹੀ ਹੋ ਜਾਂਦਾ। ਇੱਕ ਵੀਡੀਓ ਆਈ ਜੀ ਅੱਜ ਕਤਲ ਹੋ ਗਿਆ, ਅਸੀਂ ਯਾਰ ਬੜੇ ਟੈਨਸ਼ਨ ਹੈ, ਕਤਲ ਹੋ ਗਿਆ ਯਾਰ ਆ ਬੰਦੇ ਦਾ। ਦੂਜੀ ਆ ਗਈ ਨਾਲ ਨਾਲ ਹੀ ਹੱਸਣ ਵਾਲੀ ਆ ਗਈ, ਬੜਾ ਖੁਸ਼ ਹੋ ਗਿਆ ਬੰਦਾ। ਤੀਜੀ ਵੀਡੀਓ ਆ ਗਈ ਕੋਈ ਮੰਨ ਲਓ ਵੀ ਗੰਦੀ ਵੀਡੀਓ ਆ ਗਈ ਜਾਂ ਕੋਈ ਆ ਗਈ, ਸਾਡਾ ਮਨ ਉੱਧਰ ਹੋ ਗਿਆ। ਇੱਦਾਂ ਦੇ ਅੱਜ ਕੱਲ੍ਹ ਜਿਹੜੇ ਸੋਸ਼ਲ ਮੀਡੀਆ 'ਤੇ ਜਿਹੜੇ ਜਾਂ ਇੱਦਾਂ ਦੀਆਂ ਰੀਲਾਂ ਆਉਂਦੀਆਂ ਨੇ ਜਾਂ ਕੋਈ ਵੀਡੀਓਸ ਵਗੈਰਾ ਆਉਂਦੀਆਂ ਨੇ, ਜਦੋਂ ਅਸੀਂ ਉਹ ਦੇਖਦੇ ਹਾਂ ਸਾਡਾ ਜਿਹੜਾ ਬ੍ਰੇਨ ਆ ਬਿਲਕੁਲ ਸਾਡਾ ਬ੍ਰੇਨ ਡਿਸਟਰਬ ਹੋ ਜਾਂਦਾ। ਸਾਡੇ ਬ੍ਰੇਨ ਜਦੋਂ ਡਿਸਟਰਬ ਹੋ ਜਾਂਦਾ ਸਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ ਫਰੂਕੀ ਸਾਹਿਬ, ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ।
ਜੀ ਜੀ
ਮੈਂ ਹਰ ਵਾਰ ਕਹਿਣਾ, ਮੈਂ ਜਦੋਂ ਵੀ ਕੋਈ ਬ੍ਰੇਨ ਦੀ ਵੀਡੀਓ ਪਾਉਂਦਾ, ਬ੍ਰੇਨ ਸਾਡਾ ਡਰਾਈਵਰ ਆ, ਸਾਨੂੰ ਚਲਾਉਂਦਾ। ਜਿਹੜਾ ਕੁਛ ਅਸੀਂ ਉਹਦੇ ਵਿੱਚ ਦੇਖਿਆ, ਜਿਹੜਾ ਕੁਛ ਸੁਣਿਆ, ਜਿਹੜਾ ਕੁਛ ਅਸੀਂ ਅਸੀਂ ਕਰਦੇ ਹਾਂ ਤਾਂ ਸਾਡੇ ਸਾਹਮਣੇ ਆਉਂਦਾ, ਤਾਂ ਸਾਡਾ ਬ੍ਰੇਨ ਸਾਨੂੰ ਉੱਦਾਂ ਹੀ ਅੱਗੇ ਸਾਨੂੰ ਚਲਾਉਂਦਾ।
ਜੀ ਜੀ ਜੀ।
ਜਦੋਂ ਅਸੀਂ ਇਹ ਚੀਜ਼ਾਂ ਕਰਦੇ ਹਾਂ, ਉਹਦੇ ਵਿੱਚ ਮਾੜੇ ਖਿਆਲ ਵੀ ਆਉਂਦੇ ਨੇ ਫਰੂਕੀ ਸਾਹਿਬ, ਮਾੜੀਆਂ ਗੱਲਾਂ ਵੀ ਆਉਂਦੀਆਂ ਨੇ, ਕੁਛ ਚੰਗੀਆਂ ਗੱਲਾਂ ਵੀ ਆਉਂਦੀਆਂ ਨੇ, ਉਹ ਸਾਰਾ ਕੁਝ ਇਕੱਠਾ ਹੋ ਜਾਂਦਾ।
ਹੂੰ। ਠੀਕ ਹੈ। ਜੀ ਜੀ।
ਉਹ ਬ੍ਰੇਨ ਸਾਡਾ ਭੱਜਣਾ ਸ਼ੁਰੂ ਹੋ ਜਾਂਦਾ, ਉਹਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਜੀ ਜੀ। ਕੀ ਬਾਤ।
ਉਹ ਜਿਹੜੀ ਸਾਡੇ ਬ੍ਰੇਨ ਨੇ ਕੋਈ ਚੰਗਾ ਕਰਨ ਜਾਂਦਾ ਤਾਂ ਨਾਲ ਹੀ ਸਾਨੂੰ ਵੀਡੀਓ ਮਾੜੀ ਆ ਗਈ, ਅਸੀਂ ਕਹਿੰਦੇ ਯਾਰ ਆਹ ਤਾਂ ਆਹ ਕੰਮ ਕਰ ਲਈਏ।
ਹੂੰ ਹੂੰ।
ਹੁਣ ਉਹਦੇ ਵਿੱਚ ਕੀ ਆ, ਡਿਪਰੈਸ਼ਨ ਵਾਲੇ ਪੇਸ਼ੈਂਟ ਅੱਜ ਤੋਂ ਅੱਜ ਜਿਹੜੇ ਹੁਣ ਸਾਡੇ ਕੋਲ ਡਿਪਰੈਸ਼ਨ ਦਾ ਪੇਸ਼ੈਂਟ ਚੱਲ ਰਿਹਾ ਨਾ, ਮੈਂ ਉਹਦੇ 'ਤੇ ਗੱਲ ਕਰਦਾ। ਡਿਪਰੈਸ਼ਨ ਦਾ ਪੇਸ਼ੈਂਟ ਬਹੁਤ ਜ਼ਿਆਦਾ ਫਰੂਕੀ ਸਾਹਿਬ, ਜਦੋਂ ਡਿਪਰੈਸ਼ਨ ਹੋਣੀ ਸ਼ੁਰੂ ਹੋ ਗਈ, ਤੁਹਾਨੂੰ ਬਿਮਾਰੀਆਂ ਨੇ ਘੇਰ ਲੈਣਾ, ਤੁਹਾਡਾ ਪੇਟ ਖਰਾਬ ਹੋਣ ਲੱਗ ਗਿਆ, ਲੀਵਰ ਖਰਾਬ ਹੋਣ ਲੱਗ ਗਿਆ, ਤੁਹਾਨੂੰ ਜੋੜਾਂ 'ਚ ਦਰਦ ਹੋਣ ਸ਼ੁਰੂ ਹੋ ਗਈ। ਇੱਕ ਥਾਇਰੋਇਡ, ਥਾਇਰੋਇਡ 'ਚ ਬੜਾ ਕੰਮ ਕਰਦਾ ਫਰੂਕੀ ਸਾਹਿਬ ਇਹ।
ਜੀ ਜੀ
ਜਿਨ੍ਹਾਂ ਦੇ ਗਲੇ ਦੇ ਵਿੱਚ ਥਾਇਰੋਇਡ ਦੀ ਪ੍ਰੋਬਲਮ ਆ, ਗਲਾ 'ਚ ਸਵੈਲਿੰਗ ਆ ਜਾਂਦੀ ਆ, ਕੁਝ ਖਾਣ ਪੀਣ 'ਚ ਟੌਂਸਲ ਹੋ ਜਾਂਦੇ ਨੇ, ਉਹਨਾਂ 'ਤੇ ਕੰਮ ਬੜਾ ਵਧੀਆ ਕਰਦੀ ਆ।
ਜੀ ਜੀ
ਇਹਦੇ ਟੌਂਸਲਾਂ ਨੂੰ ਠੀਕ ਕਰ ਦਿੰਦੀ ਆ, ਗਲੇ ਦਾ ਜਿਹੜਾ ਥਾਇਰੋਇਡ ਆ ਉਹਨੂੰ ਠੀਕ ਕਰ ਦਿੰਦੇ ਆ, ਜੇ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ ਵਧੀਆ ਤਰੀਕੇ ਨਾਲ।
ਜੀ।
ਜੇ ਫਰੂਕੀ ਸਾਹਿਬ ਤੁਸੀਂ ਹੁਣ ਮੈਂ ਇੱਥੇ ਤੁਹਾਨੂੰ ਦੱਸਦਾ, ਸਭ ਤੋਂ ਵੱਧ ਥਾਇਰੋਇਡ ਦੀ ਪ੍ਰੋਬਲਮ ਕਿਹਨੂੰ ਆ? ਲੇਡੀਜ਼ ਨੂੰ।
ਲੇਡੀਜ਼ ਨੂੰ ਬਿਲਕੁਲ ਠੀਕ ਹੈ।
ਲੇਡੀਜ਼ ਕਿਉਂ ਪ੍ਰੋਬਲਮ ਆ? ਟੈਨਸ਼ਨਾਂ ਜ਼ਿਆਦਾ ਰੱਖਦੀਆਂ ਨੇ।
ਹੂੰ।
ਟੈਨਸ਼ਨ ਕਾਰਨ ਆ, ਜੇ ਤੁਹਾਨੂੰ ਥਾਇਰੋਇਡ ਹੁੰਦਾ ਤਾਂ ਟੈਨਸ਼ਨ ਦੇ ਨਾਲ ਹੀ ਤੁਹਾਨੂੰ ਥਾਇਰੋਇਡ ਵੱਧਦਾ ਤੁਹਾਡਾ। ਜੇ ਤੁਸੀਂ ਟੈਨਸ਼ਨ ਲੈਣੀ ਘੱਟ ਜਾਓਗੇ ਤਾਂ ਤੁਹਾਡਾ ਥਾਇਰੋਇਡ ਵੀ ਘੱਟ ਜਾਊਗਾ ਫਰੂਕੀ ਸਾਹਿਬ ਜੀ।
ਠੀਕ। ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹੁਣ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਦਿਖਾਉਣੇ ਆ ਇਸ ਕਰਾਮਾਤੀ ਬੂਟੇ ਦਾ, ਇਸ ਦਰਖਤ ਦਾ, ਜਿਵੇਂ ਇਹਨੇ ਪੱਤੇ ਚਿਪਕਾ ਲਏ ਨੇ ਆਪਣੇ ਨਾਲ, ਉਂਗਲਾਂ ਦੇ ਨਾਲ। ਦੇਖੋ ਤੁਸੀਂ ਪੱਤੇ ਚਿਪਕਾ ਲਏ ਨੇ, ਇੰਨੀ ਜ਼ਬਰਦਸਤ ਇਹ ਚੀਜ਼ ਹੈਗੀ ਹੈ, ਹਰ ਚੀਜ਼ ਨੂੰ ਚਿਪਕਾ ਲੈਂਦਾ। ਡਾਕਟਰ ਸਾਹਿਬਾ ਇੱਕ ਨਵਾਂ ਨੁਸਖਾ ਫਾਰਮੂਲਾ ਤੁਹਾਨੂੰ ਦੇਣ ਵਾਲੇ ਨੇ ਜਿਨ੍ਹਾਂ ਨੇ ਚਿਹਰੇ ਚਮਕਾਉਣੇ ਨੇ। ਡਾਕਟਰ ਸਾਹਿਬਾ, ਤੁਸੀਂ ਇਹ ਗੱਲ ਕਹਿ ਰਹੇ ਸੀ ਵੀ ਫੇਸ ਵਾਸਤੇ ਬੜਾ ਵਧੀਆ ਹੈਗਾ ਇਹ, ਜਿਸ ਤਰੀਕੇ ਨਾਲ ਇਹ ਖਿੱਚ ਰਿਹਾ ਪੱਤਾ, ਇਹ ਮੈਲ ਖਿੱਚ ਲਿਆਊ, ਅੰਦਰ ਕਾਲਾਪਨ ਖਿੱਚ ਲਿਆਊਗਾ ਜੀ। ਜੇ ਤੁਸੀਂ ਕਹਿ ਰਹੇ ਸੀ ਵੀ ਇਹਦਾ ਤੁਹਾਨੂੰ ਢੰਗ ਦੱਸਾਂਗੇ, ਕਿਹੜਾ ਢੰਗ ਹੈ ਜੀ?
ਇਹ ਨੈਚੁਰਲ ਜਿਵੇਂ ਲਾਉਂਦੇ ਨਹੀਂ ਹੁੰਦੇ ਫੇਸ ਮਾਸਕ ਜਾਂ ਉਹ ਚੀਜ਼ ਆ ਇਹ।
ਜੀ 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 ਉਹ three D five D face mask,
ਹਾਂਜੀ, ਉਹ ਜਿਹੜਾ ਮੈਂ ਉੱਪਰੋਂ ਲਾਉਂਦੇ ਨਹੀਂ ਹੁੰਦੇ ਖਿੱਚ ਕੇ ਜਿਹਾ।
ਹਾਂਜੀ, ਬਲੀਚ ਜੀ ਹੁੰਦੀ ਹੈ ਜੀ।
ਹਾਂਜੀ, ਇਹ ਤੁਸੀਂ ਇਹਦੇ ਚੋਂ ਆਹ ਕੱਢ ਲੈਣਾ ਜਿਹੜਾ ਲਿਕੁਇਡ ਜਿਹਾ, ਉਹਨੂੰ ਇੱਦਾਂ ਫੇਸ 'ਤੇ ਲਗਾ ਲੈਣਾ, ਥੋੜ੍ਹੀ ਦੇਰ ਬਾਅਦ ਲਗਾ ਕੇ ਰੱਖਣਾ ਇੱਦਾਂ।
ਜੀ ਜੀ। ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਇਹ ਸੁੱਕ ਗਿਆ, ਇਹਨੂੰ ਤੁਸੀਂ ਰਗੜ ਕੇ ਵੀ ਲਾ ਸਕਦੇ ਹੋ ਅਤੇ ਗ ਕੋਸੇ ਜਿਹੇ ਪਾਣੀ ਨਾਲ ਧੋ ਵੀ ਸਕਦੇ ਹੋ।
ਠੀਕ ਹੈ, ਠੀਕ ਹੈ।
ਤੁਹਾਡਾ ਫੇਸ ਐਨ ਬਿਲਕੁਲ ਸਾਫ਼ ਹੋ ਜੂ, ਸਕਿਨ ਸਾਫ਼ ਹੋ ਜੂਗੀ ਅਤੇ ਜਿਹੜੀ ਮੈਲ ਹੁੰਦੀ ਹੈ ਉਹ ਐਕਸਟਰਾ ਨਿਕਲ ਜਾਂਦੀ ਹੈ।
ਕਿਆ ਬਾਤ ਹੈ। ਮਤਲਬ ਜਿਹੜਾ ਚਿਹਰੇ ਦਾ ਕਾਲਾਪਨ ਹੈ ਜਾਂ ਮੈਲ ਹੈਗੀ ਹੈ ਸਾਡੇ, ਮਿੱਟੀ ਘੱਟਾ ਇਸ ਵੇਲੇ ਜਿਹੜਾ ਲੱਗ ਜਾਂਦਾ ਸਾਡੇ ਸਰੀਰ ਨੂੰ ਆਉਂਦੇ ਜਾਂਦੇ ਕੰਮਾਂ ਕਾਰਾਂ ਤੇ, ਤੇ ਉਹਦੇ ਵਾਸਤੇ ਨੈਚੁਰਲ ਬਲੀਚ ਹੈ ਇਹ।
ਹਾਂਜੀ, ਕੋਈ ਵੀ ਪ੍ਰੋਬਲਮ ਹੋਵੇ, ਦੇਖੋ ਹੁਣ ਬਿਲਕੁਲ ਸਾਫ਼ ਹੋ ਗਿਆ, ਦੇਖੋ ਉੱਤੋਂ ਲਹਿ ਗਿਆ ਨਾ ਸਾਰਾ।
ਜੀ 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 ਜੀ। ਇਹ ਕਾਲਾਪਨ ਵੀ ਚੱਕਦਾ ਜੀ ਥੋੜਾ ਥੋੜਾ ਨਾਲ ਹੀ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਹੋ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਇਹ ਇਹ ਚੀਜ਼ਾਂ ਨੈਚੁਰਲ ਹੁੰਦੀਆਂ ਨੇ, ਇਹਨਾਂ ਨੂੰ ਸਾਨੂੰ ਵਰਤਣਾ ਚਾਹੀਦਾ।
ਹੂੰ
ਉਹਨਾਂ ਵਿੱਚ ਕੈਮੀਕਲ ਹੁੰਦੇ ਨੇ, ਪਤਾ ਨਹੀਂ ਕੀ ਪਾਇਆ ਹੁੰਦਾ, ਉਹਦੇ ਨਾਲ ਫੇਸ ਹੋਰ ਵੀ ਖਰਾਬ ਹੋ ਜਾਂਦਾ।
ਹੂੰ ਹੂੰ ਕਿੰਨੇ ਦਿਨ ਲਗਾਤਾਰ ਯੂਜ਼ ਕਰ ਸਕਦੇ ਹਾਂ ਜੀ?
ਇਹ ਹਫ਼ਤੇ 'ਚ ਦੋ ਵਾਰੀ ਕਰ ਲਓ।
ਹਫ਼ਤੇ 'ਚ ਦੋ ਵਾਰ।
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਹੁਤ ਬਹੁਤ ਸ਼ੁਕਰੀਆ ਅ, ਡਾਕਟਰ ਸਾਹਿਬ ਤੁਹਾਡਾ ਵੀ। ਸੋ ਤੁਸੀਂ ਦੇਖੋ, ਬਹੁਤ ਸਾਰੇ ਫਾਇਦੇ ਹੈਗੇ ਨੇ ਅੱਜ ਜਿਹੜੇ ਲਸੂੜੇ ਦੇ ਤੁਹਾਨੂੰ ਗਿਣਵਾਏ ਨੇ ਡਾਕਟਰ ਅਮਨਪ੍ਰੀਤ ਜੀ ਨੇ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਨੇ, ਔਰ ਖਾਸ ਕਰਕੇ ਕਿਹਾ ਕਿ ਇਹ ਜਿਹੜਾ ਚਿਪਕਣ ਵਾਲਾ ਮਾਦਾ ਹੈ, ਇਹ ਇਸੇ ਤਰੀਕੇ ਨਾਲ ਤੁਹਾਡੇ ਅੰਦਰੋਂ ਜਿਹੜੀਆਂ ਚਿਪਕੀਆਂ ਹੋਈਆਂ ਬਿਮਾਰੀਆਂ ਨੂੰ ਉਹ ਬਾਹਰ ਕੱਢ ਲਿਆਏਗਾ, ਤੇ ਜਿਹੜਾ ਬਾਹਰੀ ਤੌਰ ਦੇ ਉੱਤੇ ਤੁਹਾਡੇ ਮਿੱਟੀ ਘੱਟਾ ਮੈਲ, ਅ, ਅ, ਕਹਿੰਦੇ ਨੇ ਵੀ ਮੇਰਾ ਰੰਗ ਤਾਂ ਬੜਾ ਸਾਫ਼ ਸੀ, ਪਰ ਆਉਣ ਜਾਣ ਕਰਕੇ, ਡੇਲੀ ਸਫ਼ਰ ਕਰਕੇ ਕਾਲਾ ਕਾਲਾ ਨਜ਼ਰ ਆਉਣਾ ਹੋ ਗਿਆ ਸ਼ੁਰੂ, ਤਾਂ ਹਫ਼ਤੇ 'ਚ ਦੋ ਵਾਰ ਇਹਦਾ ਇਸਤੇਮਾਲ ਬਲੀਚ ਦੇ ਤੌਰ ਤੇ, ਫੇਸ਼ੀਅਲ ਦੇ ਤੌਰ ਤੇ ਜਿਹੜੀ ਸਾਡੀ ਭੈਣ ਜਾਂ ਸਾਡਾ ਵੀਰ ਕਰੇਗਾ ਤਾਂ ਉਹਨੂੰ ਬਹੁਤ ਵਧੀਆ ਫਾਇਦਾ ਹੈ ਜਿਹੜਾ ਇਸ ਲਸੂੜੇ ਦਾ ਹੋਏਗਾ। ਅੱਛਾ ਡਾਕਟਰ ਸਾਹਿਬ, ਅ, ਹਰ ਚੀਜ਼ ਦੀ ਤੁਹਾਨੂੰ ਬੜੀ ਵਧੀਆ ਨੌਲੇਜ ਹੈ, ਅ, ਮਤਲਬ ਕਈ ਵਾਰ ਤਾਂ ਮੈਂ ਵੀ ਹੈਰਾਨ ਹੋ ਜਾਂਦਾ ਵੀ ਇਹ ਨ- ਜਾਣਕਾਰੀਆਂ ਤੁਹਾਡੇ ਕੋਲ ਆਉਂਦੀਆਂ ਕਿਵੇਂ ਨੇ। ਫਿਰ ਜਿਹੜੇ ਮਰੀਜ਼ ਤੁਹਾਡੇ ਕੋਲ ਇੱਥੇ ਆਉਂਦੇ ਨੇ, ਤੁਸੀਂ ਉਹ ਨੌਲੇਜ ਦਾ ਕਿਵੇਂ ਉਹਦੇ 'ਚ ਇਸਤੇਮਾਲ ਕਰਦੇ ਹੋ? ਮਤਲਬ ਫੜ ਫਟਾਫਟ ਲੈਂਦੇ ਹੋ ਤੁਸੀਂ ਜਿਹੜਾ ਮਰਜ਼ ਹੈਗਾ?
ਦੇਖੋ ਫਰੂਕੀ ਸਾਹਿਬ, ਕੋਈ ਵੀ ਕੰਮ ਕਰਦੇ ਆ ਆਪਾਂ, ਇੱਕ ਡਾਕਟਰ ਆ, ਉਹਨੂੰ ਰਿਪੋਰਟਾਂ ਤੋਂ ਜ਼ਿਆਦਾ ਚਿਹਰਾ ਪੜ੍ਹਨਾ ਆਉਂਦਾ ਹੁੰਦਾ।
ਠੀਕ ਹੈ।
ਹੁਣ ਦੇਖੋ, ਅਸੀਂ ਜੀਭ ਦੇਖ ਕੇ ਮੈਂ ਦੱਸ ਦੂੰਗਾ ਤੁਹਾਡਾ ਲੀਵਰ ਗ੍ਰੇਡ 'ਚ ਆ ਕਿ ਗ੍ਰੇਡ ਟੂ 'ਚ ਆ ਜਾਂ ਫੈਟੀ ਲੀਵਰ ਆ।
ਠੀਕ ਹੈ।
ਮੈਂ ਲੀਵਰ ਦੇ ਮੈਂ ਜੀਭ ਦੇਖ ਕੇ ਦੱਸ ਦੂੰਗਾ ਤੁਹਾਡੀ।
ਠੀਕ ਹੈ।
ਤੁਸੀਂ ਰਿਪੋਰਟ ਕਰਾ ਲਿਓ, ਜੇ ਨਾ ਨਿਕਲਦਾ ਫਿਰ ਡਾਕਟਰ ਅਮਨਪ੍ਰੀਤ ਨੂੰ ਦੱਸ ਦਿਓ ਕੇ, ਨਿਕਲੂਗਾ ਜੀ।
ਜੀ ਜੀ
ਫਰੂਕੀ ਸਾਹਿਬ, ਡਾਕਟਰ ਨੇ ਜਦੋਂ ਕੋਈ ਵੀ ਆਪਾਂ ਕੰਮ ਕਰਨਾ, ਤੁਸੀਂ ਹੁਣ ਪੱਤਰਕਾਰ ਹੋ, ਤੁਹਾਨੂੰ ਬੰਦੇ ਦਾ ਫੇਸ ਪੜ੍ਹਨਾ ਆਉਂਦਾ ਵੀ ਇਹ ਬੰਦਾ ਝੂਠ ਬੋਲਦਾ ਕਿ ਸੱਚ ਬੋਲਦਾ।
ਜੀ, ਬਿਲਕੁਲ ਠੀਕ ਗੱਲ ਹੈ।
ਇੱਦਾਂ ਹੀ ਇੱਕ ਡਾਕਟਰ ਨੂੰ ਉਹਦੀਆਂ ਬਿਮਾਰੀਆਂ ਪੜ੍ਹਨੀਆਂ ਆਉਂਦੀਆਂ ਹੁੰਦੀਆਂ ਨੇ, ਉਹਦਾ ਫੇਸ ਦੇਖ ਕੇ, ਉਹਦੀਆਂ ਅੱਖਾਂ ਦੇਖ ਕੇ, ਉਹਦੀ ਜੀਭ ਦੇਖ ਕੇ, ਉਹਦੇ ਹੱਥ ਦੇਖ ਕੇ, ਉਹਦੇ ਨਹੁੰ ਦੇਖ ਕੇ ਇੱਕ ਡਾਕਟਰ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਪ੍ਰੋਬਲਮ ਕੀ ਆ।
ਹੂੰ ਹੂੰ ਪਤਾ ਲੱਗ ਗਿਆ।
ਉਹਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਇਹ ਪਹਿਲਾਂ ਇੰਨਾ ਬਿਮਾਰ ਸੀ, ਹੁਣ ਠੀਕ ਆ।
ਮਤਲਬ ਕਈ ਨਹੀਂ ਡਾਕਟਰ ਸਾਹਿਬ, ਤੁਹਾਨੂੰ ਇਹ ਕਿਵੇਂ ਪਤਾ ਲੱਗ ਜਾਂਦਾ? ਤੁਸੀਂ ਇੱਕ ਬੰਦੇ ਤੇ ਮੇਰੇ ਬੈਠੇ ਬੈਠੇ ਤੇ ਕਹਿਤਾ ਵੀ ਇਹ ਗੁੱਸਾ ਬੜਾ ਕਰਦਾ, ਉਹ ਤਾਂ ਕਿਸੇ ਸਕੈਨ 'ਚ ਵੀ ਨਹੀਂ ਆਉਂਦਾ ਜੀ।
ਦੇਖੋ ਫਰੂਕੀ ਸਾਹਿਬ, ਮੈਂ ਤੁਹਾਨੂੰ ਦੱਸਦਾ, ਉਹੀ ਦੱਸਿਆ ਨਾ, ਜਿਹੜੀ ਸਾਡੀ ਪੜ੍ਹਾਈ, ਜਿਹੜੀ ਸਾਡੀ ਸਟੱਡੀ ਆ, ਉਹ ਸਾਡੀ ਇਹਦੇ 'ਤੇ ਹੀ ਹੁੰਦੀ ਆ।
ਹੂੰ
ਨੈਚੁਰੋਪੈਥੀ ਦੀ ਸਟੱਡੀ ਵੈਸੇ ਹੀ ਫੇਸ ਪੜ੍ਹ ਕੇ ਸਾਨੂੰ ਅੱਧਾ ਸਿਖਾਇਆ ਜਾਂਦਾ ਵੀ ਪੇਸ਼ੈਂਟ ਦੇ ਨਾਲ ਗੱਲਬਾਤ ਕਰਕੇ ਅਤੇ ਪੇਸ਼ੈਂਟ ਦਾ ਫੇਸ ਫੜ ਕੇ ਦੇਖ ਕੇ, ਹੈ ਨਾ, ਅਤੇ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਕਿਹੜੀ ਬਿਮਾਰੀ ਆ, ਕਿਹੜੀ ਬਿਮਾਰੀ ਨਹੀਂ ਹੈਗੀ।
ਓਕੇ।
ਜਦੋਂ ਅਸੀਂ ਪੇਸ਼ੈਂਟ ਨਾਲ ਗੱਲਬਾਤ ਕਰਦੇ ਹਾਂ, ਅੱਧੀਆਂ ਬਿਮਾਰੀਆਂ ਅਸੀਂ ਉਦੋਂ ਹੀ ਫੜ ਲੈਂਦੇ ਹਾਂ ਗੱਲ ਕਰਦੇ ਕਰਦੇ।
ਜੀ ਜੀ ਜੀ।
ਹੁਣ ਉਹਦੇ ਵਿੱਚ ਕਈ ਆ ਕੇ ਮੈਨੂੰ ਕਹਿਣਗੇ, ਡਾਕਟਰ ਸਾਹਿਬ ਤੁਸੀਂ ਚੈੱਕ ਤਾਂ ਕੁਛ ਕੀਤਾ ਨਹੀਂ, ਤੁਸੀਂ ਸਾਨੂੰ ਟੈਸਟ ਸਾਡੇ ਕੀਤੇ ਨਹੀਂ।
ਹੂੰ ਹੂੰ
ਫਰੂਕੀ ਸਾਹਿਬ, ਟੈਸਟ ਕਰਨ ਦੀ ਲੋੜ ਨਹੀਂ ਹੁੰਦੀ। ਹੁਣ ਇੱਕ ਮੈਂ ਕੰਨ ਦਾ ਮੈਂ ਇੱਥੇ ਓਪਰੇ ਓਪਰੇਟ ਕੀਤਾ ਹੁੰਦਾ ਕਿਸੇ, ਹੈ ਨਾ, ਬੰਦੇ ਦਾ, ਉਹਨੇ ਕੰਨ ਦਾ ਓਪਰੇਟ ਵੀ ਕਰਾ ਲਿਆ, ਉਹਨੇ ਕੰਨਾਂ ਦੀਆਂ ਸਕੈਨਾਂ ਵੀ ਬੜੀਆਂ ਕਰਾ ਲਈਆਂ, ਕੰਨਾਂ ਦੇ ਐਕਸਰੇ ਵੀ ਬੜੇ ਕਰਾ ਲਏ, ਕੰਨਾਂ ਦੀਆਂ ਰਿਪੋਰਟਾਂ ਵੀ ਬੜੀਆਂ ਕਰਾ ਲਈਆਂ।
ਜੀ।
ਉਹਦੇ ਵਿੱਚ ਕੀ ਦੱਸਣਾ, ਕੰਨਾਂ ਦੀਆਂ ਤੁਹਾਡੀਆਂ ਨਸਾਂ ਵੀਕ ਨੇ ਜਾਂ ਕੰਨੇ ਦਾ ਕੰਨਾਂ ਦਾ ਪਰਦਾ ਫਟਿਆ ਹੋਇਆ, ਉਹ ਮੈਨੂੰ ਵੈਸੇ ਹੀ ਪਤਾ ਲੱਗ ਜਾਂਦਾ ਫਰੂਕੀ ਸਾਹਿਬ। ਉਹ ਮੈਂ ਰਿਪੋਰਟਾਂ ਦੇ ਤੁਹਾਡੇ ਹਜ਼ਾਰਾਂ ਰੁਪਈਏ ਖਰਾਬ ਕਰਵਾ ਦੇਵਾਂ, ਜਦ ਕਿ ਮੈਨੂੰ ਤਾਂ ਪਤਾ ਬਿਮਾਰੀ ਕੀ ਆ, ਪਤਾ ਉਹਨਾਂ ਨੂੰ ਵੀ ਆ।
ਓਕੇ। ਹੂੰ ਵੀ ਹੈ ਹੋਇਆ।
ਸਿਰਫ ਇੱਕ ਪੈਸੇ ਬਣਾਉਣ ਦਾ ਢੰਗ ਆ ਰਿਪੋਰਟਾਂ ਕਰਕੇ। ਜੇ ਮੇਰੀ ਗੱਲ ਮੰਨੋ ਤਾਂ ਰਿਪੋਰਟਾਂ ਜ਼ਿਆਦਾ ਨਾ ਕਰਾਓ, ਡਾਕਟਰ ਨੂੰ ਆ ਕੇ ਮਿਲੋ। ਜੇ ਹਾਂ, ਕਈ ਇੱਦਾਂ ਦੇ ਹੁੰਦੇ ਨੇ ਪੇਸ਼ੈਂਟ, ਜਿੱਦਾਂ ਹੁਣ ਮੰਨ ਲਓ ਲੇਡੀਜ਼ ਪ੍ਰੋਬਲਮ ਆ, ਉਹਦੇ ਸਿਸਟ ਨੇ ਜਾਂ ਉਹਦੇ ਫਾਈਬਰੋਇਡਸ ਨੇ, ਉਹਨਾਂ ਨੂੰ ਅਸੀਂ ਰਿਪੋਰਟਾਂ ਕਰਾਉਣ ਨੂੰ ਕਹਿੰਦੇ ਹਾਂ। ਜਾਂ ਕਿਸੇ ਦੇ ਬੱਚਾ ਨਹੀਂ ਹੁੰਦਾ, ਉਹ ਸਾਨੂੰ ਟਿਊਬਾਂ ਦੇਖਣੀਆਂ ਪੈਂਦੀਆਂ ਨੇ, ਸਾਨੂੰ ਦੇਖਣਾ ਪੈਂਦਾ ਰਸੋਲੀਆਂ ਤਾਂ ਨਹੀਂ, ਜਾਂ ਜਿਹੜੀ ਓਵਰੀ ਆ ਉਹ ਕਿਤੇ ਵੀਕ ਤਾਂ ਨਹੀਂ, ਕਮਜ਼ੋਰ ਤਾਂ ਨਹੀਂ। ਉਹ ਸਾਨੂੰ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਉਹਦੇ ਵਿੱਚ ਸਾਨੂੰ ਨਹੀਂ ਪਤਾ ਲੱਗਦਾ ਪ੍ਰੋਪਰ ਤਰੀਕੇ ਨਾਲ, ਹੈ ਨਾ। ਉਹ ਸਾਨੂੰ ਰਿਪੋਰਟਾਂ ਚਾਹੀਦੀਆਂ ਹੁੰਦੀਆਂ ਨੇ।
ਜੀ ਜੀ
ਕੁਛ ਕੁ ਬਿਮਾਰੀਆਂ ਇੱਦਾਂ ਦੀਆਂ ਨੇ ਜਿਹੜੀਆਂ ਚਿਹਰਾ ਪੜ੍ਹ ਕੇ ਬੰਦੇ ਦਾ ਸਾਨੂੰ ਪਤਾ ਲੱਗ ਜਾਂਦਾ, ਰਿਪੋਰਟਾਂ ਪੜ੍ਹਨ ਦੀ ਲੋੜ ਨਹੀਂ ਪੈਂਦੀ।
ਪਤਾ ਲੱਗ ਜਾਂਦਾ। ਕੀ ਬਾਤ।
ਜੀ
ਜੀ ਜੀ ਡਾਕਟਰ ਸਾਹਿਬ, ਅੱਛਾ, ਫਿਰ ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ ਡਾਕਟਰ ਸਾਹਿਬ? ਜੇ ਕਿਸੇ ਨੇ ਮਿਲਣਾ ਹੋਵੇ, ਆਪਣੀ ਕੋਈ ਬਿਮਾਰੀ, ਆਪਣੀ ਕੋਈ ਦਿੱਕਤ ਪਰੇਸ਼ਾਨੀ ਗਲੇ ਨਾਲ ਸੰਬੰਧਿਤ, ਖਾਸ ਕਰਕੇ ਖਾਜ ਖੁਜਲੀ ਦਾਦ ਨਾਲ ਸੰਬੰਧਿਤ।
ਹਾਂਜੀ, A P electro homeopathy hospital, Ramgarh road, near Anant Vihar colony. ਸਾਡੇ ਨੰਬਰ ਹੈਗੇ ਨੇ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ 'ਤੇ ਕਿਸੇ 'ਤੇ ਵੀ ਸਾਡੇ ਨਾਲ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ। ਸਾਡੇ ਸਟਾਫ ਨਾਲ ਗੱਲਬਾਤ ਕਰਕੇ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਆ ਕੇ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਮੈਮ ਫੇਸ਼ੀਅਲ ਵਾਲਾ, ਨੈਚੁਰਲ ਫੇਸ਼ੀਅਲ ਵਾਲਾ ਨੁਸਖਾ ਦੇਣ ਵਾਸਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਵੀਰ ਜੀ, ਤੁਸੀਂ ਆਉਂਦੇ ਹੋ ਟਾਈਮ ਕੱਢ ਕੇ ਸਾਡੇ ਕੋਲ।
ਜੀ ਜੀ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਡਾਕਟਰ ਪਰਮਜੀਤ ਕੌਰ ਸਾਹਿਬਾ ਤੇ ਡਾਕਟਰ ਅਮਨਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਤੁਹਾਨੂੰ ਇਹ ਬੂਟਾ ਕਿਸੇ ਪਾਸਿਓਂ ਮਿਲ ਜਾਂਦਾ ਤਾਂ ਸਮਝੋ ਤੁਸੀਂ ਭਾਗਾਂ ਵਾਲੇ ਹੋ, ਜਿੰਨੇ ਕੁ ਫਾਇਦੇ ਡਾਕਟਰ ਸਾਹਿਬ ਨੇ ਗਿਣਵਾਏ ਨੇ ਤੇ ਜਿੰਨੇ ਕਿ ਇਹਨਾਂ ਦਾ ਇਸਤੇਮਾਲ ਕਰਨ ਦਾ ਢੰਗ ਸਾਨੂੰ ਦੱਸਿਆ। ਔਰ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਨ੍ਹਾਂ ਨੂੰ ਤੁਹਾਡੇ ਨਾਲ ਗੱਲ ਕਰਦੇ ਕਰਦੇ ਚਾਰ ਵਾਰ, ਪੰਜ ਵਾਰ, ਦਸ ਵਾਰ ਘੱਟੋ ਘੱਟ ਆਪਣਾ ਗਲਾ ਉਹਨਾਂ ਨੂੰ ਸਾਫ਼ ਕਰਨਾ ਪੈਂਦਾ। ਗਲੇ ਦੇ ਉੱਤੇ ਬੜਾ ਵਧੀਆ ਕੰਮ ਹੈਗਾ ਡਾਕਟਰ ਸਾਹਿਬ ਮੁਤਾਬਕ, ਖਾਜ ਖੁਜਲੀ ਦੇ ਉੱਤੇ ਬੜਾ ਵਧੀਆ ਕੰਮ ਹੈਗਾ ਔਰ ਨੈਚੁਰਲ ਫੇਸ਼ੀਅਲ ਦੇ ਉੱਤੇ ਬੜਾ ਵਧੀਆ ਇਹ ਜਿਹੜਾ ਫੇਸ਼ੀਅਲ ਕੰਮ ਕਰਦਾ, ਉਹ ਨੈਚੁਰਲ ਫੇਸ਼ੀਅਲ ਵਾਂਗੂ ਇਹ ਤੁਸੀਂ ਕੰਮ ਲੈ ਸਕਦੇ ਹੋ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।